ਹਟੇ, ਤੇਰੇ ਕੋ ਕੀ ਮੈਂ ਲੈਣਾ ਵਾ ਕਿ ਤੂੰ ਮੇਰੇ ਕੋ ਲੈਣਾ ਹੀ ਓ? ਮਾਰਨ ਪੈਣੀ ਆ।
ਤਈ ਦੰਦੀਆਂ ਤੂੰ ਦਰਮੀ ਦੇ ਵਿੱਚ ਉਹਨੂੰ ਮੋਟਾ ਤੰਬਲ ਦਿੱਤਾ ਵਾ। ਤੈਨੂੰ ਪਤਾ ਨਿੱਕਾ ਨਿਆਣਾ ਵਾ, ਇਹਨੂੰ ਠੰਡ ਲੱਗਦੀ ਆ।
ਨਹੀਂ ਨਾ ਆਹ ਛਾਵੇਂ ਉਹਨਾਂ ਦੇ ਘਰ ਠੰਡ ਲੱਗਦੀ ਆ ਤੇ ਐਵੇਂ ਗੱਲਾਂ ਕਰੀ ਜਾਂਦੀਆਂ।
ਤੋਤੀ ਆਹੋ, ਤੂੰ ਨੀ ਤੈਨੂੰ ਲੈਣੀ, ਕੋਈ ਗੱਲ ਨੀ, ਗੱਲਾਂ ਕਰਦੇ ਰਹਿੰਦੇ। ਉਹ ਦੇਖ ਲਾ ਤੀ ਪੰਦੇ ਲੈਣ ਦੀ।
ਹੈ ਨੀ ਆਖੇ ਲੱਗਦੀ, ਕੀ ਕਰੀਏ।
ਮੈਂ ਪਾ ਲਈ ਦਿੰਨੀ ਆ।
ਪੁੱਤ ਫਾਹ ਕਾਹਦਾ ਵਾ? ਮੈਂ ਕਿਹਾ ਚੱਲ ਥੋੜੀਆਂ ਪਾਥੀਆਂ ਪੱਥ ਲੈਨੇ ਆ ਸਿਆਲ ਵਾਲੀ ਤੇ ਵਾਵਾ ਆਪਣੇ ਨਾ ਸਿਆਲ ਅੱਗ ਬਾਲ ਲਈ ਦੀ ਆ।
ਬਾਲ ਤੇ ਲਈਦੀ ਆ, ਫੇਰ ਤੂੰ ਬਿਮਾਰ ਹੋਣਾ ਵਾ ਹੁਣ ਤੂੰ।
ਹਾਂ, ਨਹੀਂ, ਕੁਛ ਨਹੀਂ ਹੁੰਦਾ।
ਤੇ ਮੰਮੀ ਉਹ ਸਿਲੰਡਰ ਤੇ ਹੈਗਾ, ਹੁਣ ਕੀ ਲੋੜ ਪਾਥੀਆਂ ਦੀ, ਐਵੇਂ ਡੇ ਤੁਸੀਂ।
ਸਿਲੰਡਰ ਤੇ ਚੱਲ ਤੇ ਹੈਗਾ ਹੀ ਆ, ਮੈਂ ਵੀ ਆਨੀ ਹੈਗਾ ਵਾ ਸਿਲੰਡਰ ਤੇ ਕਿਤੇ ਸੋਨੂੰ ਨੇ ਕਦੀ ਮੁੱਕਣ ਨਹੀਂ ਦਿੱਤਾ। ਫੇਰ ਮੈਂ ਕਿਹਾ ਚੱਲ ਥੋੜੀਆਂ ਜਿਹੀਆਂ ਪਾਥੀਆਂ ਪੱਥ ਕੇ ਨਾ ਚਾਰ ਕੁ ਟੋਕਰੇ ਤੇ ਰੱਖ ਲੈਨੇ ਆ।
ਆਹ ਮੁੜ ਕੇ ਕਹਿਣਾ ਮੇਰੀਆਂ ਬਾਹਾਂ ਪੀੜ ਹੁੰਦੀਆਂ ਤੇ ਮੈਨੂੰ ਉਹ ਹੁੰਦਾ।
ਕੁਛ ਨਹੀਂ ਹੋ ਚੱਲਿਆ।
ਲਾ ਜਾ ਨਾ ਤੁੱਤੀ ਤੇ ਬਸ ਤੰਮ ਤਰੀ ਦਵੀਂ ਤਰੀ ਦਵੀਂ ਤੂੰ।
ਹੈਂ, ਕੋਈ ਗੱਲ ਨੀ ਰਾਜੇ ਨੂੰ ਆਵੇ। ਹੁਣ ਮੈਂ ਵਿਹਲੀ ਆ, ਤੁਸੀਂ ਇੱਧਰ ਆਈਆਂ ਸੀ ਤੇ ਮੈਂ ਤਾਂ ਤੁਹਾਡੇ ਤੋਂ ਚੋਰੀ ਪੱਥਣ ਡਈ, ਤੁਸੀਂ ਫੇਰ ਆ ਗਈਆਂ ਮੇਰੇ ਲਾਗੇ।
ਤੇ ਜੇ ਬਿਮਾਰ ਹੋਦੀ ਨਾ ਤੇ ਫੇਰ ਦੇਖਦੀ ਨਹੀਂ ਤੂੰ।
ਨਹੀਂ ਹੁੰਦੀ ਪੁੱਤ ਬਿਮਾਰ, ਤੁਸੀਂ ਮੇਰੀ ਨਾ ਟੈਨਸ਼ਨ ਲਓ।
ਲੋ ਨੀ ਹੋ ਰਹੀ ਤੇਰੀ ਟੈਨਸ਼ਨ ਲੈਣੀ, ਤੇਰੀ ਤੇ ਟੈਨਸ਼ਨ ਲੈਣੀ ਹੁੰਦੀ ਆ।
ਕੋਈ ਗੱਲ ਨੀ, ਆ ਥੋੜੀਆਂ ਪੱਥਣੀਆਂ ਵਾ, ਥੋੜੀਆਂ ਆਵੇ ਹੁਣ ਪੱਥੀਆਂ ਗਈਆਂ ਵਾ।
ਹਾਂ, ਉਹ ਤੀ ਕਹਿੰਦੇ ਵੀ ਤੂੰ ਲੈ ਲਾ ਸਾਡਾ ਦੋਆ।
ਉਹ ਤੇ ਕੁਛ ਨੀ ਆਂਦੇ, ਉਹ ਤਾਂ ਰੂੜੀ ਦੇ ਉੱਤੇ ਸੁੱਟਣ ਡਏ ਆ।
ਹਾਂ,
ਤੇ ਮੈਂ ਕਿਹਾ ਚੱਲ ਉਹਨਾਂ ਨੂੰ ਪੁੱਛਿਆ ਤੇ ਆਂਦੇ ਕੋਈ ਗੱਲ ਨੀ ਤੂੰ ਤਾਈ ਪੱਥਣੀਆਂ, ਤੇ ਮੈਂ ਕਿਹੜੀਆਂ ਇੰਨੀਆਂ ਪੱਥਣੀਆਂ, ਚਾਰ ਕੁ ਟੋਕਰੇ, ਤੂੰ ਆਂਦੇ ਕੋਈ ਨੀ ਪੱਥ ਲਾ।
ਠੀਕ ਆ। ਹੁਣ ਦਾਦਾ ਨਾ ਫਾਹ ਲਈ, ਜਿੰਨੀਆਂ ਤੂੰ ਵਰਤਨੀਆਂ ਨਾ ਓਨੀਆਂ ਤੇ ਪੱਤੀ।
ਹਾਂ, ਬਸ ਇੰਨੀਆਂ ਕੁ ਪੱਥਣੀਆਂ ਤੇ।
ਬਾਤੀ ਤਲੰਦਰ ਲੈ ਆਇਆ ਤਦ ਤੋਨੂੰ ਲੈ ਤੇ ਤੇ ਆਉਂਦਾ ਵਾ ਤਲੰਦਰ, ਉਹ ਉਹ ਤੇ ਮੁੱਤਣ ਨੀ ਦਿੰਦਾ ਤੇ ਤੂੰ ਐਵੇਂ ਹੀ।
ਨਹੀਂ, ਉਹ ਨੀ ਮੁੱਕਣ ਦਿੰਦਾ, ਐਵੇਂ ਆਖਾਂ ਸੋਨੂੰ ਬੜਾ ਚੰਗਾ ਵਾ।
ਸ਼ਾਮਾਂ ਜੀਆਂ ਨੂੰ ਪੱਥ ਲਿਆ ਕਰੋ, ਐ ਵੇਲੇ ਧੁੱਪ ਕਿੰਨੀ ਹੈ।
ਹੂੰ,
ਨਹੀਂ, ਹੁਣ ਸ਼ਾਮਾਂ ਨੂੰ ਧੀਏ ਪੱਥਿਆ ਕਰੂ।
ਆਹੋ।
ਧੁੱਪ ਇੰਨੀ ਹੋਈ, ਉਹ ਤਿੰਨੀਆਂ ਦਲਾਂ ਤਾਂ ਆਂਦੇ ਕਹਿੰਦੇ ਤਾਤੇ ਨੂੰ ਤਿੰਨਾ ਮੋਟਾ ਤੂਤ ਪਾਇਆ, ਉਤੋਂ ਮੋਤੀ ਤੰਬਲੀ ਦਿੱਤੀ।
ਹਾਂ,
ਮੈਂ ਕਿਹਾ ਉਹਨੂੰ ਹੁਣ ਠੰਡ ਲੱਦੂ, ਉਹਨੇ ਉਹਨੇ ਤੇਰਾ ਦੱਤਣਾ ਸੀਗਾ।
ਕੰਬਲੀ ਤੇ ਤੂੰ ਦਿੱਤੀ ਆ, ਗਰਮੀ ਗਰਮੀ ਆ, ਚੱਲ ਇਹਨੂੰ ਲੈ ਕੇ ਛਾਵੇਂ।
ਨਾਲੇ ਉਹ ਤੇਰਾ ਤੁਸੀਂ ਕੰਮ ਕਰਦਾ ਵਾ, ਉਹਨੂੰ ਤੇ ਠੰਡ ਹੀ ਲੱਦਣੀ ਆ।
ਠੰਡ ਤਾਂ ਹੈਗੀ ਆ ਪਰ ਨਹੀਂ, ਗਰਮੀ ਬੜੀ ਆ।
ਤੇ ਫਿਰ ਦਮੀਆਂ ਵਾਲੇ ਤੂਤ ਲੈ ਕੇ ਦੇ।
ਮੈਂ ਤਾਂ ਤੈਨੂੰ ਆਖਣ ਡਈ ਆ ਵੀ ਚੱਲ, ਨਹੀਂ ਤੇ ਮੈਂ ਚੱਲਦੀ ਆ ਤੇ ਨਹੀਂ ਤੇ ਸੁਮਨ ਨੂੰ ਲੈ ਜਾ।
ਮੈਂ ਨੀ ਜਾਣਾ ਧੁੱਪੇ, ਤੁਸੀਂ ਚੱਲ ਜਾਓ।
ਤੂੰ ਮੈਨੂੰ ਤੇਰਾ ਆਉਣੇ ਆ ਤਰੀਦਨੇ ਇਹਨੇ ਤਦੀ ਤਰੀਦੇ ਆ।
ਤੂੰ ਏਦਾਂ ਕਰ, ਸੋਨੂ ਨੂੰ ਲੈ ਜਾ ਗੱਡੀ ਦੇ ਉੱਤੇ ਤੇ ਆਪਣੀ ਪਸੰਦ ਦੇ ਲੈ ਆ ਤੇ ਪੈਸੇ ਮੇਰੇ ਕੋਲ ਲੈ ਜਾ।
ਹੂੰ। ਚੱਲ ਠੀਕ ਆ, ਪੈਸੇ ਤੇ ਹੈਗੇ ਓਦਾਂ ਮੇਰੇ ਤੋਂ ਵੀ।
ਚੱਲ ਕੋਈ ਨੀ, ਨਹੀਂ ਤੇ ਮੈਂ
ਹੂੰ।
ਪੈਸੇ ਮੰਮੀ ਵਾਧੂ ਇਹਦੇ ਕੋਲ।
ਨਾਲ ਚ ਨਹੀਂ ਤਾਂ ਚੱਲ ਜੂਗੀ ਮੈਂ ਨਾਲ। ਵੇਖ ਲਾ ਜੇ ਖੜਨਾ ਵਾ ਤੇ ਖੜਨਾ ਮੈਨੂੰ ਨਾਲ ਤੇ ਵੇਖ ਲਾ।
ਆਹੋ ਨਾਲ ਚੱਲੀ ਤੂੰ। ਹੈਂ? ਨਹੀਂ ਲੈ ਦੂੰਗੀ।
ਆਹੋ, ਤੇ ਚੱਲ ਦੋਵੇਂ ਜਾਣੀਆਂ ਪਸੰਦ ਦੇ ਲੈ ਆਵਾਂਗੇ ਪਤਲੇ ਸੂਟ।
ਹਾਂ। ਠੀਕ ਆ।
ਹੁਣ ਤੂੰ ਜਾਣਾ ਵੀ ਆਪਣੇ ਪਿੰਡ ਵੀ ਤੇ ਸੱਸ ਤੇਰੀ ਕੀ ਆਖੂ, ਮਾਂ ਨੇ ਲੀੜੇ ਨੀ ਬਣਾ ਕੇ ਦਿੱਤੇ।
ਹੂੰ। ਤੇ ਹੋਰ ਤੀ।
ਤੇਰੇ ਵੀ ਬਣਾਉਣੇ ਆ।
ਮੰਮੀ ਇਹਨੂੰ ਵੀ, ਆਹੋ ਮੈਂ ਵੀ ਉਹ
ਹਾਂ।
ਆਹੋ, ਨਹੀਂ ਇਹਦੇ ਵੀ ਬਣਾਉਣੇ ਆ।
ਕਹਿਣ ਲੱਗੀ ਇਹਨੂੰ ਵੀ ਬਣਾ ਦਿਓ।
ਚੱਲ ਬਾਂਹ ਦਿਓ ਬਾਂਹ ਦਿਓ ਮੈਨੂੰ ਵੀ ਮੈਂ।
ਪ੍ਰਾਹੁਣਾ ਤੇ ਬਾਹਰ ਵਾ, ਉਹਦੀਆਂ ਪੱਗਾਂ ਲਾ ਦੂੰਗੀ।
ਆਹੋ ਠੀਕ ਆ।
ਹੈਂ, ਤੇ ਇੱਕ ਤੇਰੀ ਸੱਸ ਦਾ ਬਣਾ ਦੂੰਗੀ ਮੈਂ।
ਹਾਂ। ਹਾਂ ਠੀਕ ਆ।
ਕਹਿੰਦੀ ਨੀ ਆ ਰਹਿਣ ਦੇ, ਕੋਈ ਗੱਲ ਨੀ, ਜੋ ਬਣਾ ਦੀ ਬਣਾ ਦੀ ਕਰੀ ਜਾਂਦੀ।
ਦੇ ਦੱਤ ਦੱਤ ਤੁਸੀਂ ਤੇ ਮੈਨੂੰ ਬੜੇ ਦਿਨ ਤੈਨੂੰ ਤੇ ਬਾਂਹ ਬਾਂਹ ਦਿੰਦੇ ਰਹਿੰਦੇ, ਮੈਨੂੰ ਤੇ ਹੁਣ ਤੂੰ ਤਦੀ ਤਦੀ ਦਿੰਨੀ।
ਨਹੀਂ ਕਾਕਾ ਲੈ ਕੇ ਆਈ ਆ, ਕੋਈ ਗੱਲ ਨੀ।
ਆਹੋ।
ਚੱਲ
ਹਾਂ ਬਣਾ,
ਨੀ ਮੈਨੂੰ ਨਾ ਜਾ ਪੁੱਤ ਕਿਤੇ।
ਬਣਾ ਦਿਓ ਫਿਰ, ਮੇਰੇ ਵਾਸਤੇ ਵੀ ਇੱਕ ਲੈ ਆਇਓ ਗਰਮੀਆਂ ਵਾਲਾ।
ਚੱਲ ਤੈਨੂੰ ਵੀ ਲਿਆਉਣ ਦੂੰਗੀ। ਹਾਂ,
ਮੰਮੀ ਇਹ ਤੋਂ ਲੂਣ ਵੀ ਵਾਰਨਾ ਪੈਣਾ ਪਤਾ, ਉਹ ਕਹਿੰਦੀਆਂ ਇਹ ਤੇ ਤਤਾਉਂਦਾ ਹੀ ਨਹੀਂ ਆ ਮਾਤਾ।
ਤੇ ਤੂੰ ਐਵੇਂ ਲੈ ਕੇ ਤੁਰੀ ਫਿਰਦੀ ਆ।
ਕਹਿੰਦੀਆਂ ਤੇ ਮੈਂ ਤਾਂ ਫਿਰ ਚੱਲ ਹੁਣ ਧੁੰਮ ਧੰਮ ਦਾਨੇ ਆ, ਫਿਰ ਮੈਂ ਚੱਲ ਜਾਣਾ ਵਾ।
ਚੱਲ ਕੋਈ ਗੱਲ ਨੀ, ਹੋ ਆਈ ਆ ਨਾ ਤੇ ਲੂਣ ਵਾਰ ਕੇ ਠੰਡੇ ਪਾਣੀ ਚ ਸੁੱਟੀ।
ਹੂੰ। ਤੇ ਉਹ ਕਹਿੰਦੀਆਂ ਕਿ ਜੇ ਤੇਰੇ ਵਾਂਗੂ ਬੋਲਣ ਦਿਆ ਪਿਆ ਤੇ ਤੇ ਮੈਂ ਤਾਂ
ਐਵੇਂ ਆਂਦਾ ਲੋਕਾਂ ਨੂੰ ਆਦਤ ਪਈ ਆ, ਏਦਾਂ ਹੀ ਕਰਦੇ ਹੁੰਦੇ ਆ।
ਹਾਂ, ਤੇ ਮੈਨੂੰ ਮੈਨੂੰ ਪਤਾ ਕਿੰਨੀ ਫਿਕਰ ਲੱਗੀ, ਤੂੰ ਵੀ ਤੇ ਕਹਿ ਤਾ ਸੀ ਇਹਨੇ ਆਪਣੇ ਪਾਪਾ ਵਾਂਗੂ ਬੋਲਿਆ ਤਾਨਾ ਵਾ।
ਸੋਹਣਾ ਬੋਲਣਾ ਵਾ ਇਹਨੇ। ਨਹੀਂ ਬੋਲਣ ਦਾ ਥੋੜਾ ਤੈਨੂੰ ਮੈਂ ਸ਼ਦੈਣੇ ਆਖਿਆ, ਮੈਂ ਤਾਂ ਆਖਿਆ ਆਪਣੇ ਪਾਪਾ ਵਾਂਗੂ ਜਵਾਨ ਹੋਣਾ ਇਹਨੇ।
ਤੂੰ ਤੇ ਆਹ ਹੀ ਬੋਲਿਆ ਵੀ ਤਾਨਾ ਉਹਦੇ ਵਾਂਗੂ ਤੇਰੇ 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 ਕਰਕੇ ਬੋਲਿਆ ਤੈਨੂੰ।
ਐਵੇਂ ਤੈਨੂੰ ਐਵੇਂ ਫਿਕਰ ਕਰਦੀ ਰਹਿਨੀ, ਕਿਤੇ ਮੇਰੇ ਮੂੰਹੋਂ ਨਿਕਲ ਗਿਆ ਹੋਣਾ ਵਾ।
ਓਦਾਂ ਮੂੰਹੋਂ ਨਿਕਲ ਗਿਆ ਹੋਣਾ ਵਾ। ਚਲੋ
ਵੇਖਾ ਕਿੱਡਾ ਸੋਹਣਾ ਵਾ, ਤੁਹਾਡੇ
ਚੱਲ ਮੰਮੀ ਆ
ਮੈਨੂੰ ਤੇ
ਤੇ ਤਾਂ ਦੋਵਾਂ ਤੇ ਨਹੀਂ ਲੱਗਣ ਡਿਆ।
ਜਾਗਾ।
ਚੱਲੀਏ
ਹੋਰ ਧੁੱਪ ਕਿੰਨੀ ਲੱਗਣ ਡਈ ਆ।
ਮੈਨੂੰ ਤੇ ਕਿਤੇ
ਚਲੋ ਫਿਰ, ਨਾਲੇ ਇਹਨੂੰ ਕਾਕੇ ਨੂੰ ਵੀ ਛਾਵੇਂ ਲੈ ਕੇ ਤੇ ਬਹਿ। ਨਵਾ ਲਿਆ ਵੀ ਆ ਕਿ ਉਸ ਤਰ੍ਹਾਂ ਲੈ ਕੇ ਤੁਰੀ ਫਿਰਦੀ ਆ?
ਲੈ ਮੈਂ ਤੇ ਮਾਲਤ ਕੀਤੀ ਦੋਨ ਤੰਤ ਬੇਬੀ ਦੇ ਨਾਲ, ਫਿਰ ਮੈਂ ਇਹਨੂੰ ਨਵਾਲਿਆ, ਫਿਰ ਮੈਂ ਫਿਰ ਮੈਂ ਤੇ ਮਨਾਈ ਆ ਤੇ।
ਅੱਛਾ ਅੱਛਾ, ਉਸ ਤਰ੍ਹਾਂ ਤਾਂ ਤੂੰ ਬੜੀ ਸਿਆਣੀ ਆ, ਨਿਆਣਾ ਸਾਂਭਦੀ ਆ।
ਵੇ ਤੂੰ ਮਨ ਦੇ ਤਿੰਨਾ ਹੱਥਾਂ ਦੇ ਆਈ।
ਨਹੀਂ ਨਾ ਕਰ ਏਦਾਂ, ਹੱਸਣ ਤੇ ਡਿਆ ਵਾ, ਮੁੜ ਕੇ ਐਵੇਂ ਉਲਟੀਆਂ ਕਰੂਗਾ ਈ ਉਹ।
ਹੂੰ। ਦਵਾਈ ਦੇ ਦਾਂਗੇ।
ਮੁੰਡੇ ਨੇ ਦੁੱਧ ਪੀਤਾ ਵਾ ਨਾ ਭੜਕਾ ਛੱਡਣੇ।
ਮੰਮੀ ਵੇਖ ਲਾ,
ਦਾ ਤਿੰਨਾਂ ਤੋਂ ਤੋਂ ਦਿਆ ਦੇ ਦੰਦੀਆਂ ਤੇ ਦਾ ਦੰਦਾ ਨਹੀਂ ਜਾਣਾ ਜੋ।
ਖੁਸ਼ ਤੇ ਹੋਣ ਡਿਆ ਵਾ ਤੇ ਪਰ ਇਹਨੇ ਦੁੱਧ ਪਿਆ ਲਿਆ, ਤੂੰ ਹੁਣੇ ਹੀ
ਹਾਂ।
ਜਿੰਨਾ ਖੁਸ਼ ਹੋਣ ਡਿਆ ਉਹਨਾਂ ਮੁੜ ਕੇ ਰੋਣਾ ਵੀ ਇਹਨੇ।
ਤੇ ਉਲਟੂ ਕਰ ਦੂਗਾ, ਉਹਨੇ ਰੋਣਾ ਵੀ ਐ।
ਨੀ।
ਹਾਂ
ਕਿੱਦਾਂ ਕੋਲ ਉਹ ਤੇ ਹੱਸਦਾ।
ਜਦੋਂ ਥੋੜਾ ਜਿਹਾ ਵੱਡਾ ਹੋ ਗਿਆ ਨਾ, ਫਿਰ ਮੈਂ ਇੱਡੀ ਦੂਰ ਦੀ ਦਿੱਤਾ ਤੈਨੂੰ।
ਆਹੋ, ਉੱਤੋਂ ਸੁੱਟ ਕੇ ਤੇ ਸੱਟ ਲਾ ਦੀ।
ਭੈਣਾ ਸਿਰ ਤੋਂ ਤਾਂ ਨਹੀਂ ਚੁੱਕੀ ਦਾ ਨਿਆਣਾ, ਕੌਡੀ ਪੈ ਜਾਂਦੀ ਆ।
ਆਹ
ਭੈਣ ਤੂੰ ਲਾ ਕੇ ਸਿਆਣੀ ਬਿਆਣੀ ਹੈਗੀ ਤਾਂ
ਕਿੱਥੇ ਮੰਨਦੀ ਆ ਸ਼ਦੈਣ ਮੇਰੀ।
ਹੱਦ ਹੋ ਗਈ ਆ। ਮਾਸਾ ਜਿੰਨਾ ਨਿਆਣਾ ਵਾ, ਮੁੜ ਕੇ ਖਡਾਏ ਦਾ ਨਾਂ ਨਹੀਂ ਤੇ ਰਵਾਏ ਦਾ ਕਰਾਉਣਾ ਵਾ।
ਮੈਂ ਤਾਂ ਆਪ ਆਖਣ ਡਈ ਵੀ ਅਜੇ ਕਿਹੜੀ ਉਮਰ, ਹਜੇ ਛੋਟਾ ਜਿਹਾ ਤਾਂ ਹੈਗਾ ਵਾ, ਤਿੰਨਾਂ ਕੁ ਮਹੀਨਿਆਂ ਦਾ।
ਅਗਲੀ ਉੱਥੇ ਡੀਕਦੀ ਹੋਣੀ ਵੀ ਕਦੋਂ ਘਰ ਆਵੇਗਾ, ਤੂੰ ਬਿਮਾਰ ਕਰਕੇ ਲੈ ਜਾ ਹੋਰ ਨਿਆਣੇ ਨੂੰ।
ਲੈ ਦੱਤ,
ਹੋਰ ਮੈਨੂੰ ਬਰਿਆਈ ਦਵਾਈ ਆਖੀ ਤੇਰੀ ਮਾਂ ਦਾ ਕੰਮ ਕਰਦੀ ਤੇ ਮੁੰਡਾ ਬਿਮਾਰ ਹੋ ਗਿਆ ਵਾ।
ਉਹਨੂੰ ਨੀ ਪਤਾ ਮੇਰੀ ਤੱਤ ਨੇ ਨੀ ਏਦਾਂ ਕਹਿਣਾ। ਹਾਂ,
ਕਹਿਣਾ ਤੁਸੀਂ ਪਰ ਪੁੱਤ ਬਿਮਾਰ ਹੋ ਜੂ, ਏਦਾਂ ਨੀ ਕਰੀਦਾ ਹੁੰਦਾ।
ਨਾਲੇ ਤੇ ਕੋਈ ਨਿਆਣੇ ਨੂੰ ਏਦਾਂ ਕਰੇ ਨਾ ਤੇ ਆਪ ਹਟਾਈਦਾ ਵਾ ਸਗੋਂ ਵੀ ਏਦਾਂ ਨਹੀਂ ਕਰੀਦਾ ਹੁੰਦਾ, ਹਾਏ ਮੇਰਾ ਕਾਕਾ ਫੜਾ ਦੋ।
ਆਹੋ। ਅਜੇ ਕੋਈ ਨੀ ਦਵਿੰਦਰ, ਨਿਆਣ ਸਿਆਣ ਵਾ, ਕੋਈ ਨੀ।
ਪਰ
ਮੈਂ ਤੈਨੂੰ ਨੀ, ਮੈਂ ਤੇ ਤੈਨੂੰ ਤਿੱਤੀ ਵੀ ਨੀ ਤਨ ਦਿੰਦੀ ਇਹਦੀ।
ਆਹ ਚੱਲ
ਲੈ
ਹਾਂ, ਦੱਤਰ ਕਹਿੰਦੇ ਸੀਗੇ ਤਿੱਤੀ ਨੀ ਤਾਨੀ ਇਹਦੇ ਮੂੰਹ ਤੋਂ, ਫਿਰ ਮੈਂ ਤੈਨੂੰ ਨੀ ਹੱਥ ਤੋਂ ਤਾਲੋ ਤਿੱਤੀ।
ਮਿੱਠੀ ਨਹੀਂ ਕਰਨੀ, ਨਿਆਣਾ ਚੁੱਕ ਕੇ ਤੇ ਬਦੋ ਬਦੀ ਨਾਲ ਲਾਉਣ ਨੂੰ ਜੀ ਕਰਦਾ ਵਾ।
ਹੂੰ,
ਕਰਦਾ ਕਿ ਕਿਸ ਤਰ੍ਹਾਂ ਦਾ ਹੈਗਾ ਗੋਗੂ ਜਿਹਾ।
ਆਹੋ
ਹੈਂ, ਮੇ- ਮੇਰੇ ਵਰਗਾ ਗਿਆ ਈ ਓ, ਮੇਰੇ ਤੇ ਗੱਲਾਂ ਦਈਆਂ ਇਹਦੀਆਂ ਮੋਤੀਆਂ ਮੋਤੀਆਂ।
ਰਾਜੇ, ਓਏ ਰਾਜੇ, ਨਹੀਂ ਤੇਰੇ ਤੇ ਹੀ ਆ ਕਿ ਇਸ਼ਾਰਾ ਹੀ ਤੇਰੇ ਤੇ ਆ। ਏਦਾਂ ਕਰਕੇ ਨਾਲ ਲਾਈਦਾ ਹੁੰਦਾ, ਏਦਾਂ ਕਰਕੇ, ਏਦਾਂ ਕਰਕੇ, ਚੰਗਾ ਏਦਾਂ ਨਹੀਂ ਭੜਕਾਈਦਾ ਹੁੰਦਾ ਨਿਆਣੇ ਨੂੰ।
ਗੱਲਾਂ ਤੇ
ਉਹ ਏਦਾਂ ਏਦਾਂ ਕਰਕੇ ਬਾਹਾਂ ਮਾਰਦਾ ਵਾ ਫਿਰ।
ਓਏ ਓਏ ਰਾਜੇ, ਦਾਦੀ ਦਾ ਫੋਨ ਆਇਆ ਵਾ? ਹੈਂ?
ਆਇਆ ਸੀ ਇਹਦੇ ਪਾਪਾ ਬੱਦਾ ਵੀ ਆਇਆ ਸੀ।
ਹੂੰ
ਫੋਨ ਤੋਂ ਕਰਦੇ ਰਹਿੰਦੇ ਆ ਐਵੇਂ ਆਖੀਏ।
ਹੂੰ,
ਉਹ ਵੀਡੀਓ ਵੇਖਦਾ ਨਾ, ਵੀਡੀਓ ਕਾਲ ਕਰਕੇ ਪ੍ਰਾਹੁਣਾ ਵੇਖਦਾ ਵਾ।
ਹਾਂ
ਹਾਂ, ਫੇਰ ਭਰਾ ਨੂੰ ਊ, ਊ, ਦਾਦਾ ਉਦੋਂ।
ਅੱਛਾ ਹਾਂ, ਕੀ ਸੀ? ਬਹੁਤ ਹਾਸੇ ਆਉਂਦੇ ਆ, ਬਹੁਤ ਹਾਸੇ ਆਉਂਦੇ ਆ।
ਹੂੰ,
ਹਾਏ ਹਾਏ ਹਾਏ, ਬਹੁਤ ਸੋਹਣਾ ਲੱਗਦਾ ਕਾਕਾ, ਬਹੁਤ ਸੋਹਣਾ ਲੱਗਦਾ ਵਾ। ਆਹੋ ਕੇ ਹੁਣ
ਦਵਿੰਦਰ, ਮੈਂ ਤੇ ਆ- ਆਈ ਸੀ ਗੋਹਾ ਪੱਥ ਕੇ ਤੇ ਹੁਣ ਵਾਹ ਵਾ।
ਆਹੋ ਮੈਂ ਵੇਖਣ ਡਈ ਵੀ ਤੁਸੀਂ ਪੱਥਣ ਡਏ ਸੀ ਗੋਹਾ ਉੱਥੇ।
ਆਹੋ, ਮੈਂ ਕਿਹਾ ਚੱਲ ਚਾਰ ਕੁ ਟੋਕਰੇ ਸਿਆਲ ਵਾਸਤੇ ਪੱਥ ਲਵਾਂ।
ਆਹੋ ਚੰਗਾ ਵਾ ਸੌਂ ਕੇ।
ਹੂੰ, ਤੇ ਮੈਂ ਤੇ ਆਨੀ ਵੀ ਆ ਹੁਣ ਇਹਨੇ ਜਾਣਾ ਵਾ ਕੁੜੀ ਨੇ, ਤੇ ਕਾਕੇ ਦੇ ਲੀੜੇ ਲਿਆਉਣੇ ਸੀਗੇ।
ਅੱਛਾ ਮੈਂ ਕਹਿਣ ਹੀ ਲੱਗੀ ਸੀ, ਤੁਸੀਂ ਗੱਲ ਕਰਤੀ ਆ, ਇੰਨਾ ਮੋਟਾ ਇਹਨੂੰ ਸੂਟ ਪਾਇਆ ਵਾ ਹੁਣ ਭੈਣ ਜੀ, ਹੁਣ ਤੇ ਗਰਮੀ ਹੋਣ ਡਈ ਆ।
ਕੋਈ ਨੀ ਜਾਣਾ,
ਸਵੇਰੇ ਸਵੇਰੇ ਤੰਦ ਹੁੰਦੀ ਆ ਇਹਦੇ।
ਆਹੋ
ਨਾਲੇ ਇਹਨੇ ਨਵਾ ਲਿਆ ਹੈਗਾ ਤੇ ਮੈਂ ਆਪ ਹੀ ਆਖਿਆ ਸੀ ਵੀ ਮੋਟੇ ਪਾ ਦੇ।
ਹਾਂ, ਮੈਂ ਨਹਾ ਨੂਹ ਕੇ ਤੇ ਫਿਰ ਉਧਰ ਤਲਦੀ
ਅੱਛਾ
ਹਾਂ
ਤੇ ਫਿਰ ਹੁਣ ਤੇ ਦਮੀ ਲੱਗਣ ਲੱਗ ਪਈ ਤੇ ਫਿਰ ਅਸੀਂ
ਆਹੋ ਤੇ ਲੈ ਆਓ,
ਗਰਮੀ ਲੱਗਣ ਡਈ, ਮੈਂ ਆਪ ਚੱਲੀ ਜੇ।
ਤੱਲੀ
ਹਾਂ, ਲੈ ਜਾ ਰਾਜੇ ਨੂੰ।
ਨਹੀਂ, ਇਹਦੇ ਤਪਰੇ ਧੋਦੀ ਫਿਰ।
ਆਹੋ, ਤੇ ਮੈਂ ਤੇ
ਆਹੋ, ਤੰਬਲੀ ਵੀ।
ਤੇ ਲੈ ਆਓ ਕਿ ਕੱਪੜੇ ਲੈ ਆਓ ਜਾ ਕੇ।
ਕੰਮ ਹੈਂ ਲਿਆਉਣੇ ਆ, ਮੈਂ ਤੇ ਲੱਗੀ ਪੁੱਛਣ ਵੀ ਤੈਨੂੰ ਜੇ ਤੂੰ ਗਰਮੀ ਬੜੀ ਆ ਤੇ ਜੇ ਗੱਡੀ ਦੇ ਦੇ ਤੇ ਨਾਲ ਅਸੀਂ ਵੀ ਚੱਲ ਇਹਨੂੰ ਕਾਕੇ ਨੂੰ ਵੀ ਲੈ ਜਾਂਦੀਆਂ।
ਹਾਂ,
ਹਾਏ ਹਾਏ ਦਵਿੰਦਰ, ਤੂੰ ਤੇ ਚੁੱਪ ਹੀ ਕਰ ਗਈ ਹੈਂ।
ਧੁੱਪ ਕਰ ਗਈ ਆ ਵੇਲਾ, ਦੇਣੀ ਨੀ ਨਾ ਹੁੰਦੀ, ਧੁੱਪ ਹੀ ਤਰ ਦਿੰਦੇ ਆ।
ਨਹੀਂ ਭੈਣਾ ਚੁੱਪ ਕੀ ਕਰਨਾ ਵਾ, ਜਦੋਂ ਧੀਆਂ ਪੁੱਤਾਂ ਦੇ ਹੱਥਾਂ 'ਚ ਆ ਜਾਈਏ ਨਾ ਭੈਣ ਜੀ, ਉਦੋਂ ਪਤਾ ਲੱਗਦਾ ਜਿਹੜਾ ਆਉਂਦਾ ਵਾ। ਮੈਂ ਹੁਣ ਤੁਹਾਨੂੰ ਕੀ ਦੱਸਾਂ ਤੇ ਹੋਰ ਕੀ ਆ, ਸਾਡਾ ਤਾਂ ਹੁਣ ਮੋਟਰਸਾਈਕਲ ਹੀ ਆ, ਉਹ ਖੜਨਾ ਤੇ ਲੈ ਜਾਓ।
ਆਹੋ, ਤੁਸੀਂ ਧੀਆਂ ਪੁੱਤਾਂ ਦੇ ਹੱਥਾਂ 'ਚ ਆ ਗਏ ਅਜੇ ਹੁਣੇ ਹੀ। ਮੋਟਰਸਾਈਕਲ ਤੇ ਸਾਡੇ ਕੋਲ ਵੀ ਹੈਗਾ ਸੋਨੂ ਕੋ, ਤੇ ਮੈਂ ਤੇ ਆਖਿਆ ਚੱਲ ਗੱਡੀ ਦੇ ਵਿੱਚ ਵੀ ਲੈ ਆਉਨੇ ਆ ਅਸੀਂ।
ਗੱਡੀ ਵਾਲੀਆਂ ਜਿਹੜੀਆਂ ਹੁਣ ਉਹੀ ਬਣ ਤਣ ਕੇ ਬਹਿੰਦੀਆਂ ਵਾ, ਹੁਣ ਅਸੀਂ ਨੀ ਕਾਹੇ ਜੋਗੇ ਹੈਗੇ। ਉਹ ਜਦੋਂ ਸਾਡੀ ਚੱਲਦੀ ਸੀ ਉਦੋਂ ਬਥੇਰਾ ਚਲਾ ਲਈਆਂ ਵਾ, ਪਰ ਹੁਣ ਇਹ ਆ ਗਈਆਂ ਘਰ ਦੀਆਂ ਮਾਲਕਾਂ ਭੈਣ।
ਓਏ ਮੈਂ ਤਾਂ ਕਦੀ ਮੰਗੀ ਨੀ ਭੈਣ ਤੁਹਾਡੇ ਕੋਲੋਂ।
ਨਹੀਂ ਉਹ ਤੇ ਗੱਲ ਤੁਹਾਡੀ ਠੀਕ ਵਾ,
ਮੈਂ ਤਾਂ ਨਿਆਣੇ ਕਰਕੇ ਡਈ ਆਖਣ ਵੀ ਚੱਲ ਗੱਡੀ ਦੇ ਉੱਤੇ ਚੱਲ ਜਾਣਗੇ।
ਤੇ ਕੋਈ ਨੀ ਫੇਰ।
ਦੇਖ ਲਾ, ਮੈਂ ਵੀ ਨੂੰਹ ਆ ਨਾ ਆਪਣੀ ਤੱਤ ਦੀ, ਪਰ ਜਦੋਂ ਅਸੀਂ ਦੱਦੀ ਲੈਣੀ ਹੈ ਨਾ, ਅਸੀਂ ਤੇ ਨੀ ਉਹਨੂੰ ਤਿਆ ਤਾਨਾ ਵੀ ਤੂੰ ਨਾ ਦੱਦੀ ਤੇ ਬਹਿ।
ਅਸੀਂ ਤੇ ਉਹਨੂੰ ਤੇ ਆਹ ਨਾ ਤੇ ਤੂੰ ਦੱਦੀ ਤੇ ਬਹਿ ਆਪਣੇ ਜਿੱਥੇ ਮਰਜ਼ੀ ਦਵ।
ਤੇ ਜਦੋਂ ਗੱਲ ਸੁਣ ਮੇਰੀ, ਜਦੋਂ ਤੇਰੇ ਸਾਹਮਣੇ ਹੀ ਸਾਰੇ ਜਾਣੇ ਚੰਗੇ ਰਹੇ, ਤੇਰੀ ਮਾਂ ਤੇ ਅਸੀਂ ਚੰਗੀਆਂ ਰਹੀਆਂ ਵਾ, ਤੂੰ ਚੰਗੀਆਂ ਮੱਤਾਂ ਸਿੱਖਣੀਆਂ ਸੀ।
ਹੂੰ ਹੂੰ
ਜਦੋਂ ਉਹਨੇ ਬਾਹਰੋਂ ਥਾਂ ਥਾਂ ਦੀਆਂ ਆ ਗਈਆਂ ਕਪੱਤੀਆਂ, ਉਹਨਾਂ ਜਦੋਂ ਨਹੀਂ ਸਾਨੂੰ ਬਹਿਣ ਦੇਣਾ ਤੇ ਅਸੀਂ ਕਿੱਥੋਂ ਬਹਿ ਜਾਂਗੇ ਗੱਡੀ 'ਚ? ਤੂੰ ਤੇ ਭਾਲੇਂਗੀ ਆਪਣੀ ਸੱਸ ਨੂੰ, ਚੰਗੀ ਗੱਲ ਵਾ, ਸ਼ੁਕਰ ਵਾ ਤੁਹਾਨੂੰ ਮੱਤ ਵਾ।
ਆਪਣੀਆਂ ਮਾਵਾਂ ਨੂੰ ਕਿਸ ਤਰ੍ਹਾਂ ਜਾਂਦੀਆਂ, ਅਸੀਂ ਆਪਣੀਆਂ ਮਾਵਾਂ ਨੂੰ ਗੱਡੀ 'ਚ ਬਾਲ ਕੇ ਛੱਡ ਆਈਏ ਤੇ ਅਸੀਂ ਲੈ ਆਈਏ।
ਉਹਨਾਂ ਨੂੰ ਤੇ ਜਦੋਂ ਕਿਤੇ ਵਾਂਢੇ ਜਾਣਾ ਹੁੰਦਾ ਨਾ ਭੈਣ ਜੀ, ਪਹਿਲਾਂ ਹੀ ਫੋਨ ਕਰ ਦਿੰਦੀਆਂ ਵਾ, ਤੁਸੀਂ ਕਿੱਥੇ ਬੱਸਾਂ ਤੇ ਜਾਂਦੀਆਂ ਰਹੋਗੀਆਂ, ਸਾਡੇ ਨਾਲ ਹੀ ਚੱਲ ਜਿਓ, ਉੱਥੇ ਆਣ ਕੇ ਖਲੋ ਜਿਓ ਤਿਆਰ ਹੋ ਕੇ, ਤੁਹਾਨੂੰ ਘਰੋਂ ਹੀ ਲੱਲਾਂਗੇ, ਤੁਹਾਨੂੰ ਘਰੋਂ ਹੀ ਲੱਲਾਂਗੇ, ਏਦਾਂ ਕਰਦੀਆਂ ਈ।
ਆਹ ਤੇ ਅਸੀਂ ਵੀ ਮਾਵਾਂ ਹੀ ਆ, ਅਸੀਂ ਵੀ ਕਿਸੇ ਦੀਆਂ ਅਸੀਂ ਵੀ ਕਿਸੇ ਦੀਆਂ ਮਾਵਾਂ ਵਾਂ।
ਪਰ ਨਹੀਂ, ਅਸੀਂ ਨਹੀਂ ਹੁਣ ਮਾਵਾਂ ਰਹਿ ਗਈਆਂ।
ਅਸੀਂ ਆ ਜਿਹੜੇ ਪਾਲ ਪਾਲ ਕੇ ਵੱਡੇ ਕਰਕੇ ਤੇ ਉਹਨਾਂ ਨੂੰ ਦੇ ਦਿੱਤੇ।
ਉਹ ਦੇ ਤੇ ਨਾ, ਉਹ ਦੇ ਤੇ ਹੁਣ ਗਾੜੀ ਹੁਣ ਗਾੜੀ ਦੇਣਗੀਆਂ ਤੇ ਪਤਾ ਫੇਰ ਲੱਗੂਗਾ। ਚੱਲ ਕੋਈ ਨਹੀਂ, ਇਹ ਆ ਵੀ ਤੁਸੀਂ ਉਹਨੂੰ ਪੁੱਛ ਲਓ ਗੱਡੀ ਵਾਲਿਆਂ ਨੂੰ ਹੁਣ।
ਹੁਣ ਅਸੀਂ ਉਹਨੂੰ ਪੁੱਛਣ ਜਾਈਏ?
ਤੇ ਪੁੱਛਣਾ ਹੀ ਪੈਣਾ ਮਨਪ੍ਰੀਤ, ਹੁਣ ਦੱਸ ਮੇਰੇ ਵੱਸ ਦੀ ਗੱਲ, ਮੈਂ ਕਹਿਦਾ ਲੈ ਜਾਓ, ਤੁਸੀਂ ਜਾ ਕੇ ਗੱਡੀ ਨੂੰ ਹੱਥ ਪਾਓ ਤੇ ਗੱਡੀ ਗਾੜੀ ਅਗਲੀ ਚਾਬੀ ਨਾ ਫੜਾਊਗੀ, ਮੈਨੂੰ ਗਾਲਾਂ ਕੱਢੂਗੀ।
ਤੇ ਤੂੰ ਤੂੰ ਤੇ ਤੂੰ ਨਾ ਤੱਲੇ ਤਾਤੇ ਲਿਆਇਓ, ਤੁਸੀਂ ਉਹਨੂੰ ਦੱਸ ਦਿਓ ਕਿ ਤਿੰਨ ਮਹੀਨਿਆਂ ਦਾ ਤਾਤਾ।
ਕੀ ਕਰਨ ਡਏ ਜੇ?
ਫਿਲਮ ਵੇਖਣ ਡਿਆ।
ਹਾਏ ਹਾਏ, ਇਹਦੇ ਚ ਕਿਹੜੀ ਫਿਲਮ ਆਉਂਦੀ?
ਤੇ ਜੇ ਪਤਾ ਤੇ ਫਿਰ ਕੋ ਪੁੱਛਣ ਡਈ ਆ, ਸੱਪ ਵਾਲੀ ਗੇਮ ਖੇਡਣ ਡੇ।
ਬਸ ਠੀਕ ਆ, ਨਿਆਣੇ ਵਾਲੀਆਂ ਗੇਮਾਂ ਖੇਡਦੇ ਰਹਿੰਦੇ।
ਨਿਆਣਿਆਂ ਵਾਲੀਆਂ ਕਾਹਦੀਆਂ, ਤੁਸੀਂ ਸਾਰਾ ਟੱਬਰ ਕਿੱਥੇ ਨਿਕਲ ਜਾਂਦੇ ਜੀ?
ਨਿਕਲਣਾ ਕਿਤੇ ਆ, ਮੰਮੀ ਗੋਹਾ ਪੱਥਣ ਡਈ ਜਾ ਕੇ। ਮੈਂ ਹੁਣ ਸਿਲੰਡਰ ਹੈਗਾ, ਹੁਣ ਕੀ ਲੋੜ ਆ ਗੋਹਾ ਪੱਥਣ ਦੀ?
ਉਹਨੂੰ ਵੀ ਓਦਾਂ ਹੱਡ ਦਰਾਉਣ ਦੀ ਨਾ ਆਦਤ ਪਈ ਲੱਗਦੀ।
ਆਹੋ, ਐਵੇਂ ਬਈ ਵਾਧੂ ਹੀ।
ਵੀ ਜਦੋਂ ਸਿਲੰਡਰ ਹੈਗਾ ਵਾ, ਉੱਤੇ ਬੰਦਾ ਬਣਾ ਲੇ ਰੋਟੀ ਪਾਣੀ, ਕੀ ਇਹਨੂੰ ਤਕਲੀਫ ਆ?
ਐਵੇਂ ਹੀ।
ਨਾਲੇ ਗੋਹਾ ਕਿਹੜਾ ਆਪਣੇ ਡੰਗਰਾਂ ਦਾ, ਉਹਨਾਂ ਦਾ ਉਹ ਉਹਨਾਂ ਦਾ ਪੱਥਦੀ ਫਿਰ ਜਾ ਕੇ।
ਉਹਨਾਂ ਦਾ ਹੀ ਕਿ ਕਹਿੰਦੀ, ਮੈਂ ਪੁੱਛਿਆ, ਕਹਿੰਦੇ ਕੋਈ ਨਹੀਂ ਪੱਥ ਲਿਆ ਕਰ।
ਉਹਨਾਂ ਨੇ ਤੇ ਕਹਿਣਾ ਹੀ ਆ, ਉਹਨਾਂ ਕਿਹੜਾ ਆਪ ਹੱਥ ਲਾਉਣਾ, ਰੂੜੀ ਤੇ ਸੁੱਟਣ ਡੇ ਉਹ।
ਨਾਲੇ ਸੱਚ ਮੇਰੀ ਗੱਲ ਸੁਣੋ, ਉਹ ਤੇ ਸੁੱਖ ਹੋਣੀ ਚੱਲ ਗਏ, ਸਵੇਰ ਦੀ ਉੱਡ ਗਈ, ਖਰੇ ਉਹਦਾ ਫੁੱਫੜ ਬਿਮਾਰ ਵਾ ਕਿ ਕੌਣ ਬਿਮਾਰ ਵਾ। ਇੱਥੇ ਤੇ ਕਦੀ ਅਸੀਂ ਕੋਈ ਆਇਆ ਵੇਖਿਆ ਨਹੀਂਗਾ, ਤੇ ਉੱਥੇ ਕਿਤੇ ਮਾਸਾ ਕੁ ਜਿੰਨਾ ਸਿਰ ਪੀੜ ਹੁੰਦਾ ਤੇ ਭੱਜ ਜਾਂਦੀ ਲੈ ਕੇ ਉਹਨੂੰ ਗੱਡੀ ਲੈ ਕੇ, ਤੇ ਉਹ ਚੱਲ ਗਏ ਆ ਸਵੇਰ ਦੇ।
ਹੂੰ
ਤੇ ਜਾਂ ਫੇਰ ਪਤਾ ਕਰ ਲਓ, ਜੇ ਛੇਤੀ ਆਉਣ ਵਾਲੇ ਆ ਤੇ ਫੇਰ ਤੁਸੀਂ ਪੁੱਛ ਕੇ ਤੇ ਲੈ ਜਿਓ।
ਲੈ ਨਹੀਂ ਹੁਣ ਨਹੀਂ ਇੰਨੇ ਦਾਣਾ ਨੂੰ ਥੋੜਾ ਪੁੱਤੀ ਦਾਣਾ ਇੱਕ ਗੱਦੀ ਲੈ ਤੇ ਕਿਰਾਏ ਤੇ ਧਰ ਲੈਨੇ ਆ।
ਆਹੋ ਵੀ ਹੁਣ ਪੁੱਛੀ ਜਾਣਾ ਅਸੀਂ ਗੱਡੀ। ਚੱਲ ਏਦਾਂ ਕਰ ਲੈਨੇ, ਰੁਪਈਆ ਚਾਰ ਪੰਜ ਸੌ ਲੈ ਲੈਣਗੇ, ਉੱਥੇ ਕੀ ਹੋਣ ਡਿਆ?
ਆਹੋ ਕਿਰਾਏ।
ਇਹ ਚ ਵੀ ਅਸੀਂ ਤੇਲ ਪਾ ਕੇ ਖੜਨੀ, ਅਸੀਂ ਕਿਹੜੀ ਇਹਨਾਂ ਕੋਈ ਇਹਨਾਂ ਦੀ ਫਰੀ ਖੜਨੀ।
ਹੂੰ ਤੋਤੀ। ਹੂੰ ਹਾਂ
ਭੈਣ ਜੀ ਮੈਨੂੰ ਤੇ ਤਾਂ ਹਨੋਰੇ ਮਾਰੋ ਨਾ, ਮੈਂ ਤੁਹਾਨੂੰ ਅੱਗੇ ਵੀ ਆਖਿਆ ਵੀ ਜੇ ਮੇਰੇ ਹੱਥ ਵਸ ਹੋਵੇ ਕੋਈ ਗੱਲ ਤੇ। ਲੈ ਫੜਨੀ ਵੀਰ ਨੂੰ।
ਚੱਲ ਕੋਈ ਗੱਲ ਨੀ, ਚੱਲ ਛਾਵੇਂ ਅਸੀਂ ਧੁੱਪੇ ਲੈ ਕੇ ਖਲੋਤੀਆਂ, ਛਾਵੇਂ ਲੈ ਕੇ ਚੱਲ।
ਲਾ ਮੈਂ ਆ ਮੇਰਾ ਪੁੱਤ ਕਿਤੇ ਨੋਣਾ ਜਿਹਾ ਪੁੱਤ ਵਾ ਤੇ ਨਹੀਂ ਨੋਣਾ।
ਚੱਲ ਫਿਰ ਮੈਂ ਸੋਨੂ ਨੂੰ ਆਨੀ ਆ, ਫੋਨ ਕਰੇ ਡਰਾਈਵਰ ਨੂੰ, ਇਹਦੇ ਕੋਲ ਹੈਗਾ ਨੰਬਰ।
ਚੱਲ ਠੀਕ ਆ।
ਆਹੋ ਸੋਨੂ ਚੱਲ ਫਿਰ ਆਪਾਂ।
ਚੱਲ ਲੈ ਜਾ, ਲੈ ਜਾ ਤੂੰ।
ਹਾਂ ਚੱਲ।
ਮਾਤਾ ਨੂੰ ਆਪਣੇ ਨਾਲ ਰੱਖ ਲੂੰਗੀ, ਪਰ ਮਾਤਾ ਦੇ ਨਾਲ ਰਹਿਣ ਵਾਲੇ ਲੱਛਣ ਨਹੀਂ ਹੈਗੇ।
ਕੀ ਹੋ ਗਿਆ ਹੁਣ ਤੈਨੂੰ?
ਬਾਹਰ ਨਿਕਲੋ ਤੇ ਪਤਾ ਲੱਗੇ, ਜਦੋਂ ਬਾਹਰ ਹੀ ਨਹੀਂ ਨਿਕਲਣਾ, ਫੋਨ 'ਚ ਹੀ ਵੜੇ ਰਹਿਣਾ ਤੇ ਪਤਾ ਕਿੱਥੋਂ ਲੱਗਣਾ? ਆ ਮਾਤਾ ਮੇਰੀ ਚੁਗਲੀਆਂ ਕਰਨ ਡਈ ਸੀ ਤਾਈ ਦੇ ਨਾਲ ਹੀ।
ਤੇ ਤੂੰ ਤੂੰ ਸੁਣਦੀ ਕਿਉਂ ਆ ਜਾ ਕੇ?
ਤੇ ਚੁਗਲੀਆਂ ਵੇਖ ਲੋ, ਆਂਦੀ ਉਹਨੂੰ ਮਾਤਾ ਉਹ ਕਹਿਣ ਡਈ ਵੀ ਮਨਪ੍ਰੀਤ ਨੂੰ ਕੱਪੜੇ ਲਿਆ ਕੇ ਦੇਣੇ ਆ, ਆਪਣੀ ਗੱਡੀ ਦੇ ਦਿਓ।
ਅੱਛਾ।
ਉਹਨਾਂ ਨੂੰ ਆਖੀ ਜਾਂਦੀ ਘਰਾਂ ਵਾਲਿਆਂ ਨੂੰ ਪੁੱਛ ਲਓ ਜਿਨ੍ਹਾਂ ਦੀ ਗੱਡੀ ਆ। ਦੱਸ ਗੱਡੀ ਮੇਰੇ ਹੱਥ 'ਚ ਚਾਬੀ ਆ, ਉਹ ਤਾਂ ਅਗਲੀ ਲੈ ਕੇ ਗਾਂਹ ਹੋਈ ਆ।
ਤੇ ਮਾਤਾ ਨੇ ਸਿਆਣੀ ਗੱਲ ਕੀਤੀ ਆ, ਜੇ ਮਾਤਾ ਹਾਂ ਕਰ ਦਿੰਦੀ ਤੇ ਤੂੰ ਲੜ ਪੈਣਾ ਜਾਂ ਉਹਨੇ ਲੜ ਪੈਣਾ ਸੀ। ਉਹ ਤੇ ਗੱਲ ਵੱਖਰੀ, ਗੱਡੀ ਹੈ ਹੀ ਨਹੀਂ ਘਰ।
ਤੇ ਹਰ ਪਾਸੇ ਮੈਨੂੰ ਕਾਹਤੋਂ ਧੂਣਾ ਹੁੰਦਾ ਵਾ? ਮੈਂ ਕੀ ਆਨੀ ਆ?
ਤੇ ਤੇਰਾ ਨਾਂ ਲਿਆ ਮਾਤਾ ਨੇ ਵਿੱਚ ਉੱਥੇ।
ਤੇ ਲਿਆ ਹੀ ਆ ਘਰਾਂ ਵਾਲ ਨੂੰ, ਘਰਾਂ ਵਾਲਿਆਂ ਨੂੰ ਪੁੱਛ ਤੇ ਘਰ ਅਸੀਂ ਆ।
ਤੇ ਘਰਾਂ ਵਾਲੇ ਅਸੀਂ ਵੀ ਆਉਂਦੇ ਤੇ ਮਨਜੀਤ ਹੁਣੀ ਵੀ ਆਉਂਦੇ ਆ।
ਆਉਂਦੇ ਆ ਤੇ ਮੈਂ ਨਹੀਂ, ਮਨਜੀਤ ਹੁਣੀ ਤੇ ਰਹਿੰਦੇ ਪਾਸੇ ਤੇ। ਮੈਂ ਤੇ ਸੋਚਿਆ ਸੀ ਨਾ ਵੀ ਮਾਤਾ ਨੂੰ ਆਪਣੇ ਨਾਲ ਕਰਨੇ, ਮੈਨੂੰ ਕਾਹਨੂੰ ਰਲਾਉਂਦੀ ਉਹਦੇ ਨਾਲ?
ਤੇ ਤੂੰ ਫਿਰ ਸੁਣਦੀ ਕਿਉਂ ਆ? ਨਾ ਸੁਣਿਆ ਕਰ, ਮੇਰੇ ਕੋਲ ਅੰਦਰ ਬੈਠੀ ਰਿਹਾ ਕਰ ਬਿਨਾਂ ਕੰਮ ਤੋਂ।
ਸੁਣਨੀਆਂ ਤੇ ਪੈਂਦੀਆਂ ਹੀ ਆ ਨਾ।
ਪਿੱਠ ਪਿੱਛੇ ਦੇ ਲੋਕੀ ਨਾ ਸ- ਥਾਣੇਦਾਰ ਨੂੰ ਵੀ ਗਾਲਾਂ ਕੱਢ ਲਈਦੀਆਂ। ਤੂੰ ਵੀ ਜਾ ਕੇ ਸਵਾਦ ਲੈਣੀ ਉੱਥੇ ਗੱਲਾਂ ਦੇ ਉਹਨਾਂ ਦੇ।
ਐਵੇਂ ਕੱਢ ਲਈਦੀਆਂ। ਹਾਂ, ਗਾਲਾਂ ਕੱਢ ਕੇ ਤੇ ਵੇਖਣ ਥਾਣੇਦਾਰ ਉਸੇ ਵੇਲੇ ਆਣ ਕੇ ਜੁੱਤੀ ਨਾ ਫੇਰਨਗੇ ਲੋਕਾਂ ਨੂੰ।
ਉਹਨੂੰ ਕੀ ਪਤਾ ਕਿ ਮੈਨੂੰ ਗਾਲਾਂ ਕੱਢੀਆਂ ਵਾ, ਪਿੱਠ ਪਿੱਛੇ ਦੀ ਗੱਲ ਕੀਤੀ ਆ।
ਲਹੂ ਹੀ ਲੂ ਛੱਡਿਆ ਮਾਤਾ ਨੇ ਤੇ ਮੇਰਾ ਇੰਨਾ ਗੁੱਸਾ ਹੁਣ ਮੈਨੂੰ ਚੜਦਾ ਵਾ ਨਾ, ਕੀ ਇਹਨੂੰ ਨਾਲ ਰੱਖਾਂ ਤੇ ਕੀ ਇਹਨੂੰ ਬਾਹਰ ਕੱਢਾਂ। ਜਦੋਂ ਸਾਡੀਆਂ ਚੁਗਲੀਆਂ ਕਰੀ ਜਾਂਦੇ, ਘਰੋਂ ਖਾ ਕੇ ਤੇ ਘਰੇ ਦੀ ਘਰ ਦੀ ਥਾਲੀ 'ਚ ਛੇਕ ਕਰਨੇ।
ਓਏ ਉਹ ਚੁਗਲੀ ਨੀ ਗੀ, ਉਹਨੇ ਸੱਚ ਕਿਹਾ ਵਾ। ਜੇ ਉਹ ਹਾਂ ਕਰ ਦਿੰਦੀ ਨਾ, ਤੂੰ ਕਹਿਣਾ ਕਿਹਨੂੰ ਪੁੱਛ ਕੇ ਮਾਤਾ ਹਾਂ ਕੀਤੀ, ਅਸੀਂ ਜਾਣਾ ਸੀ ਕਿਤੇ।
ਇੱਕੋ ਗੱਲ ਕਰੀ ਜਾਂਦੇ ਆ।
ਇੱਕੋ ਗੱਲ ਕਰੀ ਜਾਂਦੇ, ਤੁਹਾਡਾ ਤਾਂ ਦਿਮਾਗ ਖਰਾਬ ਹੋ ਗਿਆ ਬੁੜੀਆਂ ਦਾ, ਬਿਨਾਂ ਮਤਲਬ ਤੋਂ ਲੜਾਈ ਪਾ ਛੱਡਦੀਆਂ ਜੇ।
ਬਸ ਮੰਮੀ ਨੂੰ ਕਹੋ ਵੀ ਐਵੇਂ ਨਾ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਰਿਹਾ ਕਰ ਉਹਨਾਂ ਦੇ ਨਾਲ। ਉਹ ਸਾਡੇ ਕੀ ਲੱਗਦੇ ਆ? ਉਹ ਤੇ ਸਾਡੇ ਮੇਤੀ ਨਹੀਂ ਬਣੇ। ਇੰਨਾ ਉਹਨਾਂ ਦਾ ਵਿਆਹ ਕੀਤਾ, ਮਗਰੋਂ ਤੁਹਾਡੀ ਫੇਰ ਉਹਨਾਂ ਨੇ ਆਪ ਹੀ ਸਾਂਭ ਕੇ ਬੈਠੇ ਸਾਰਾ ਕੁ, ਕੁੜੀਆਂ ਉਹਨਾਂ ਦੀਆਂ ਇੱਥੇ ਬੈਠੀਆਂ ਆਣ ਕੇ।
ਤੇ ਤੇ ਹੋਰ ਤੁਹਾਨੂੰ ਦਾਨ ਕਰ ਦੇਣ ਉਹ।
ਤੇ ਫਿਰ ਸਾਡਾ ਹੀ ਨਾ ਪੈਸਾ ਲਵਾਉਂਦੇ।
ਉਹਨਾਂ ਕਿਹਾ ਸੀ ਤੁਸੀਂ ਪੈਸਾ ਲਾਓ,
ਤੇ ਲਾਇਆ ਤਾਂ ਹੈਗਾ ਹੀ ਆ ਨਾ।
ਤੇ ਲਾਇਆ, ਆਪਣੀ ਲੋੜ ਨੂੰ ਲਾਇਆ ਹੈ ਤੁਸੀਂ।
ਆਪਣੀ ਲੋੜ ਨੂੰ ਕਿਉਂ ਲਾਇਆ?
ਉਦੋਂ ਤੇ ਡੈਡੀ ਦੀ ਆਖੀ ਪੈਲੀ ਤੇ ਸੀ, ਉਹਦੇ ਭੱਜ ਭੱਜ ਜਾਂਦੇ ਕਿ ਪੈਲੀ ਉਹਨਾਂ ਸਾਨੂੰ ਦੇ ਦੇਣੀ ਹੈ।
ਉਹ ਵੀ ਸਾਥੋਂ ਦੀ ਬੜੀ ਔਂਤਰੀ ਨਿਕਲੀ। ਪਹਿਲਾਂ ਤੇ ਇੱਥੇ ਗੱਲਾਂ ਇਹਨਾਂ ਦੀਆਂ ਹੋਰ ਹੀ, ਫਿਰ ਮੁੜ ਕੇ ਤੁਹਾਡੀ ਨੀਤ ਬਦਲ ਗਈ। ਫਿਰ ਉਹਨੂੰ ਵੀ ਇੱਥੇ ਰੱਖ ਲਿਆ ਦੂਜੀ ਨੂੰ ਵੀ, ਤੇ ਆਪ ਵੀ ਇੱਥੇ ਰਹਿ ਪਈ। ਆਪ ਤੇ ਸਹੁਰੇ ਜਾਂਦੀ ਨਹੀਂ ਨਾ।
ਨਹੀਂ ਕਿਉਂ ਨਹੀਂ ਜਾਂਦੀ? ਸਹੁਰਿਆਂ ਤੋਂ ਹੁਣ ਆਈ, ਉਹਦੀ ਕੋਠੀ ਪੈਣੀ ਕਿਤੇ ਆਲੀਸ਼ਾਨ, ਕਦੀ ਵੇਖੀ ਵੀ ਹੈਗੀ ਜਾ ਕੇ?
ਆਹੋ। ਤੇ ਜਦੋਂ ਖਾਣਾ ਨਹੀਂ ਉੱਥੇ, ਆਪ ਇੱਥੇ ਬੈਠੀ ਰਹਿਣਾ ਤੇ ਅਸੀਂ ਉੱਥੇ ਮੱਖੀਆਂ ਵਾਂ ਜਾਣਾ।
ਨਹੀਂ ਤੁਸੀਂ ਕਦੀ ਕਿਹਾ ਸਾਨੂੰ ਕਿ ਸਾਨੂੰ ਨਾਲ ਖੜੋ? ਮੈਂ ਚਾਰ ਵਾਰੀ ਜਾ ਕੇ ਆਇਆ ਉੱਥੇ।
ਉੱਥੇ ਕਿਤੇ ਕੰਧਾਂ ਨੂੰ ਮਿਲ ਜਾਂਦੇ ਨੇ, ਆਪ ਤਾਂ ਇੱਥੇ ਰਹਿੰਦੀ ਜ਼ਿਆਦਾਤਰ।
ਉਹ ਜਾ ਗਾ, ਤੇਰੇ ਨਾਲ ਨਹੀਂ ਵਾਰੇ ਆ ਸਕਦਾ। ਪੰਜਾਹ ਵਾਰੀ ਮੈਂ ਗਿਆ ਤੇ ਅਗਲੀ ਚਾਹ ਪਾਣੀ ਪਿਆ ਲਈ ਤੇ ਟੌਪ ਕਲਾਸ ਦਾ ਹੁਣ।
ਆਹੋ। ਜਿੱਦਾਂ ਦਾ ਜਿੱਦਾਂ ਦਾ ਮੁੰਡਾ ਲੈ ਕੇ ਆਈ ਆ, ਗਈ ਆ।
ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਗੀਆਂ ਹੁਣ। ਤੇ ਆਈ ਨੂੰ ਮਹੀਨਾ ਹੋ ਗਿਆ ਵਾ।
ਆਹੋ, ਅੱਗੇ ਵੀ ਇੱਥੇ ਹੀ ਰਹਿੰਦੀ ਹੁੰਦੀ ਸੀ, ਹੁਣ ਵੀ ਇੱਥੇ ਰਹਿੰਦੀ। ਮੈਨੂੰ ਤਾਂ ਲੱਗਦਾ ਸਹੁਰਿਆਂ ਨਾਲ ਉਹਦੀ ਬਣਦੀ ਨਹੀਂ।
ਉਹ ਤੁਹਾਨੂੰ ਆਪਣੇ ਚੇਤੇ ਭੁੱਲ ਗਏ ਆ, ਜਦੋਂ ਤੇਰਾ ਨਵਾਂ ਨਵਾਂ ਤੂੰ ਵੀ ਤੁਰੀ ਰਹਿੰਦੀ ਹੁੰਦੀ ਸੀ ਤੀਜੇ ਕੁ ਦਿਨ।
ਹਾਂ, ਮੈਨੂੰ ਤਾਂ ਤੁਸੀਂ ਜਾਣ ਹੀ ਨਹੀਂ ਦਿੰਦੇ। ਪਹਿਲਾਂ ਰੋਣਾ ਪਾ ਕੇ ਬਹਿ ਜਾਂਦੇ ਆ, ਨਹੀਂ ਨਹੀਂ ਜਾਣਾ, ਸਾਡਾ ਜੀ ਨਹੀਂ ਲੱਗਦਾ।
ਬੱਲੇ ਤੇਰੇ।
ਮੰਮੀ ਨੇ ਵੀ ਫੋਨ ਕਰੀ ਜਾਣੇ, ਤੁਸੀਂ ਵੱਖਰੇ ਫੋਨ ਕਰੀ ਜਾਣੇ।
ਤੇ ਕਹਿੰਦੀ ਤੂੰ ਚਾਰ ਦਿਨ ਤੇ ਚੌਦਾਂ ਦਿਨ ਤੂੰ ਲਾ ਕੇ ਆਉਂਦੀ ਹੁੰਦੀ ਹੈ।
ਸਾਡੇ ਘਰੋਂ ਆ ਰੌਲਾ ਰੱਪਾ ਪਤਾ ਨਹੀਂ ਕਦੋਂ ਮੁੱਕਣਾ ਈ। ਕੁੱਤ ਕਲੇਸ਼ ਚੌਵੀ ਘੰਟੇ ਕਰੀ ਜਾਂਦੇ ਕਰੀ ਜਾਂਦੇ ਲੜੀ ਜਾਂਦੇ ਅੰਦਰ।
ਚੱਲ ਆ ਜਾਓ ਤੁਸੀਂ ਕਿ ਆ ਜਾਓ ਘੜੀ।
ਮਨਪ੍ਰੀਤ ਆਈ ਆ?
ਆਹੋ ਕੇ ਚੱਲ ਚੱਲੀਆਂ ਤੇ ਮੈਂ ਕਿਹਾ ਆ ਜਾਓ ਮਿੰਟ ਫਿਰ ਤੋਂ।
ਰੌਲਾ ਤੇ ਤੁਹਾਡੇ ਕੋਲੋਂ ਕਿੰਨਾ ਆਉਣ ਡਿਆ।
ਅੱਜ ਕਿੱਦਾਂ ਰਾਹ ਆ ਗਿਆ?
ਕਾਹਦਾ ਰੌਲਾ ਪੈਣ ਡਿਆ ਅੰਦਰ? ਕੀ ਆ ਹੁਣ ਅੰਦਰ ਮੇਲਾ?
ਮਹਾਭਾਰਤ ਦਾ ਯੁੱਧ ਲੱਗਾ ਈ, ਜਾਂ ਤੂੰ ਵੀ ਲੈਣਾ ਭਾਗ ਤੇ ਲੱਲਾ। ਚੱਲ ਬਹਿ ਜਾ ਪੁੱਤ, ਬਹਿ ਜਾ,
ਨਹੀਂ ਮੈਂ ਤੇ ਫਿਰ ਦਵਾਂ, ਮੈਂ ਫਿਰ ਜਾ ਕੇ ਤੇ
ਬਹਿ ਜਾ, ਬਹਿ ਜਾ, ਕੋਈ ਨਹੀਂ ਬਹਿ ਜਾ।
ਨਹੀਂ
ਤੌਣ
ਲੈ ਰਾਜੇ ਨੂੰ ਨਾਲੇ
ਫਿਰ
ਡਿਆ ਵਾ ਨਾ।
ਖਡਾਉਂਦੇ ਆ, ਚੁੱਕਦੇ ਇਹਨੂੰ ਨਾਲੇ।
ਉਹ ਲੜਦੇ ਆ ਤੇ ਫਿਰ ਅਸੀਂ ਕੀ ਕਰਨਾ ਵਾ, ਗੁੱਸਾ ਕਰਨਗੇ ਆ ਗਈਆਂ।
ਲਾਡਾ ਥੋੜਾ ਥੋੜਾ ਤੌਣ ਡਿਆ ਵਾ।
ਓ ਬੱਲੇ ਬੱਲੇ ਬੱਲੇ, ਉਹ ਛੁੱਤਾ, ਉਹ ਛੁੱਤਾ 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 ਛੁੱਤਾ
ਨੀਨੀ ਆਉਂਦੀ ਉਹਨੂੰ।
ਨਹੀਂ ਓਦਾਂ ਸਾਡੇ ਕਰਮਾਂ ਨੂੰ ਸੁੱਖ ਮਿਲਣਾ ਹੀ ਨਹੀਂਗਾ ਸਾਨੂੰ ਹੁਣ, ਸਾਨੂੰ ਹੁਣ ਸੁੱਖ ਮਿਲਣਾ ਹੀ ਨਹੀਂਗਾ।
ਹੈ। ਮੈਂ ਤਾਂ ਅੱਗੇ ਆਖਣ ਵੀ ਕੁੱਤ ਕਲੇਸ਼ ਪਤਾ ਨਹੀਂ ਕਦੋਂ ਮੁੱਕਣਾ ਸਾਡੇ ਘਰੋਂ।
ਚੱਲ ਮੰਮੀ ਇੱਥੇ ਬਹਿ ਜਾ ਤੂੰ
ਬਹਿ ਜਾ, ਬਹਿ ਜਾ
ਬਹਿ ਜਾ ਭੈਣ, ਆ ਜਾ ਇੱਥੇ ਆ ਜਾ,
ਤੇ
ਭਰਜਾਈ, ਬਹਿ ਜਾ, ਬਹਿ ਜਾ, ਕੋਈ ਨਹੀਂ।
ਬਹਿਣਾ ਕੀ ਆ ਦਵਿੰਦਰ, ਧੀਆਂ ਵਾਲੀਆਂ ਧੀਆਂ ਵਾਲੇ ਜਿਹੜੇ ਆ ਉਹ ਵੀ ਔਖੇ ਹੈਂ।
ਬਹਿ ਜਾ। ਹੂੰ
ਜੇ ਸਹੁਰੇ ਧੀਆਂ ਨੂੰ ਮਾੜੇ ਮਿਲ ਜਾਣ ਤਾਂ ਵੀ ਮਾਂ ਪਿਓ ਔਖਾ ਹੈਂ, ਤੇ ਤੁਹਾਡੇ ਤੇ ਆਪਣੇ ਘਰ ਹੀ ਨੀ ਲੜਾਈ ਮੁੱਕਦੀ।
ਨਹੀਂ ਮੈਂ ਉਹ ਆਨਾ ਵਾਂ ਭੈਣ ਜੀ, ਕੀ ਭਰਜਾਈ ਤੁਹਾਨੂੰ ਕੀ ਗੱਲ ਦੱਸੀਏ ਵੀ ਆਪਣਾ ਦੁੱਖ ਅਸੀਂ ਕਿਹਨੂੰ ਦੱਸੀਏ।
ਤੇ
ਉਹ ਸਿਆਣੇ ਕਹਿੰਦੇ ਹੁੰਦੇ ਨੇ, ਕੋਈ ਕਿਸੇ ਦੇ ਦੁੱਖ ਨਹੀਂ ਸੁਣ ਸਕਦਾ, ਇੰਨਾ ਟਾਈਮ ਨਹੀਂ ਕਿਸੇ ਦੇ ਕੋਲ ਲੋਕੋ। ਹਰ ਕੋਈ ਆਪਣੀ ਨਿਫਟਣ ਵਿੱਚ ਰੁੱਝਿਆ ਏ, ਹਰ ਬੰਦਾ ਫਿਰਦਾ ਡਾਵਾਂ ਡੋਲ ਲੋਕੋ। ਉਹ ਪੁੱਤ ਮਾਪਿਆਂ ਦੀ ਕਦਰ ਨੂੰ ਭੁੱਲ ਗਏ ਆ, ਰਹਿੰਦੇ ਬੋਲਦੇ ਆ ਮੰਦੇ ਬੋਲ ਲੋਕੋ। ਤਪੇ ਵਾਲਾ ਕਹਿੰਦਾ ਸਾਡੀ ਮਣਿਆਦ ਕੀ, ਇੱਕ ਦਿਨ ਹੋ ਜਾਣਾ ਬਿਸਤਰਾ ਗੋਲ ਲੋਕੋ। ਇਹ ਇੱਕ ਦਿਨ ਬਿਸਤਰਾ ਸਾਡਾ ਗੋਲ ਹੋ ਜਾਣਾ, ਸਾਡੀ ਮਣਿਆਦ ਹੀ ਕੋਈ ਨਹੀਂ ਹੋਣਾ।
ਇਹ ਤਾਂ ਗੱਲ ਸੱਚੀ ਆ, ਇਹ ਤਾਂ ਗੱਲ ਸੱਚੀ ਆ। ਉਹ ਨੀ ਮਣਿਆਦ ਕਾਹਦੀ, ਜੇ ਧੀਆਂ ਪੁੱਤ ਮੰਨਣ ਤੇ ਮਣਿਆਦ ਵੀ ਧੀਆਂ ਪੁੱਤਾਂ ਨਾਲ ਹੁੰਦੀ ਆ।
ਤੇ ਮਣਿਆਦ ਉਮਰਾਂ ਤਾਂ ਹੀ ਵੱਧਦੀਆਂ ਵਾ ਜੇ ਧੀਆਂ ਪੁੱਤ ਕਮਾਉਣ ਬੁਲਾਉਣ ਤਾਂ ਹੀ ਆ ਜਾਂ ਹਾਂ ਤੇ ਚਾਅ ਹੋਵੇ ਸਾਡੇ ਵੀ ਚਿਹਰੇ ਤੇ ਹੁਸਨ ਆਵੇ, ਸਾਡੇ ਵੀ ਕੋਈ ਰੌਣਕ ਆਵੇ, ਖੁਸ਼ੀ ਆਵੇ।
ਸਾਰੇ ਇਕੱਠੇ ਬਹਿਣ, ਇਹ ਦੁੱਖ ਦੀ ਸੁੱਖ ਦੀ ਕਰੀਏ।
ਤੇ ਸਾਨੂੰ ਚਾਅ ਸੀ ਵੀ ਸਾਡੇ ਪੁੱਤ ਵਾ, ਹੈਂ,
ਹੈਂ
ਨਾ ਮੈਂ ਦੁੱਧ ਲਾ।
ਆਪ ਹੀ ਲੋਕੀ ਪੁੱਤਾਂ ਨੂੰ ਕਰਦੇ ਹੀ ਆ ਵੀ ਰੱਬਾ ਪੁੱਤ ਦੇ ਸਾਨੂੰ।
ਵੀ ਸਾਨੂੰ ਚਾਅ ਵਾ, ਅਸੀਂ ਬੜੇ ਸੌਖੇ ਆ।
ਹਾਂ
ਅਸੀਂ ਤੇ ਆਪ ਨੀ ਸੌਖੇ ਭੈਣ, ਜੇ ਧੀਆਂ ਵਾਲੇ ਔਖੇ ਤੇ ਪੁੱਤਾਂ ਵਾਲੇ ਕਿਹੜੇ ਸੌਖੇ ਆ ਫਿਰ।
ਇਹ ਤੇ ਗੱਲ ਇਹ ਆ ਵੀ ਤੁਸੀਂ ਛੇੜ ਕੇ ਤੇ ਵੇਖੋ, ਕਿਸੇ ਨੂੰ ਵੀ ਛੇੜ ਕੇ ਵੇਖ ਲਓ ਨਾ, ਹਰ ਕੋਈ ਬੰਦਾ ਦੁਖੀ ਆ।
ਹਾਂ
ਕੋਈ ਧੀਆਂ ਵੱਲੋਂ ਦੁਖੀ, ਕੋਈ ਪੁੱਤ ਵੱਲੋਂ ਦੁਖੀ, ਕੋਈ ਕਾਹੇ ਵੱਲੋਂ ਦੁਖੀ, ਕੋਈ ਬਿਮਾਰੀ ਤੋਂ ਦੁਖੀ, ਇਹ ਤਾਂ ਦੁਖੀ ਆ ਸਾਰੀ।
ਪਰ ਓਦਾਂ ਭੈਣ ਜੀ ਸਾਡੇ ਘਰ ਕਿਸੇ ਗੱਲ ਦੀ ਘਾਟ ਨਹੀਂ ਸੀ, ਸਭ ਕੁਛ ਰੱਬ ਨੇ ਦਿੱਤਾ ਵਾ।
ਇਹ ਤਾਂ ਗੱਲ ਠੀਕ ਆ। ਨਾ ਕੋਈ ਵੀ ਨੀ ਗਾ, ਸਭ ਕੁਛ ਮਹਾਰਾਜ ਨੇ ਦਿੱਤਾ ਵਾ।
ਜਦੋਂ ਹੁਣ ਲਾ ਕੇ ਹੀ ਨਹੀਂ ਖਾਂਦੀਆਂ, ਕਿਸੇ ਨਾਲ ਰਲ ਕੇ ਨਹੀਂ ਬਹਿੰਦੀਆਂ ਤੇ ਕੀ ਕਰੀਏ?
ਬਹਿਣਾ ਹੀ ਨੀ ਕਿਤੇ, ਉਹ ਨੀ ਬਹਿੰਦੀਆਂ ਨੀ, ਵੇਖ ਵੇਖ ਨੀ ਸੱਸ ਸਹੁਰੇ ਨੂੰ ਤੇ ਵੇਖ ਨੀ ਸਿਖਾਉਂਦੀਆਂ, ਘਰ ਘਰ ਵੇਖੀਦਾ ਵਾ।
ਹੈਂ, ਸਾਨੂੰ ਹੁੰਦਾ ਵੀ ਨਿਆਣੇ ਰੱਬ ਨੇ ਦਿੱਤੇ, ਸਭ ਕੁਛ ਦਿੱਤਾ, ਨਵਾਂ ਪੁੱਤ ਦਿੱਤੇ, ਬਈਏ ਵੇਖੀਏ ਟੱਬਰ ਚ ਬਈਏ, ਖੁਬੀਏ, ਗੱਲਾਂ ਕਰੀਏ।
ਹਾਂ ਖਡਾਈਏ
ਪੁੱਤ ਬਹਿ ਜਾ,
ਹੈਂ, ਬਹਿ ਜਾ,
ਖਡਾਈਏ।
ਨਹੀਂ ਤੂੰ ਬਹਿ ਜਾ, ਮੈਂ ਚੱਲੀ ਆ।
ਚੱਲ ਬਹਿ ਜਾ, ਚੱਲ ਬਹਿ
ਚੱਲ ਬਹਿ ਜਾ ਕੋਈ ਨੀ।
ਮੈਂ ਤਾਂ
ਜਾ, ਕੋਈ ਨਹੀਂ ਕਰੀ ਤੂੰ।
ਹਾਂ
ਮੈਂ ਤਾਂ ਉਹ ਨੀ ਕਹਿੰਦੇ ਹੁੰਦੇ ਤੇ ਤੋਥੇ ਤਾਤੇ ਦੇਖੋ ਸਾਰੀ ਦੁਨੀਆ ਹੀ ਦੁਖੀ ਆ, ਨਾਨਕ ਦੁਖੀਆ ਸਭ ਸੰਸਾਰ।
ਆਹੋ, ਸਭ ਸੰਸਾਰ ਘਰ ਘਰ ਇਹੋ ਆਗੇ
ਹੂੰ ਹੂੰ
ਹਾਂ ਸੱਚੀ ਗੱਲ ਆ, ਸੱਚੀ ਗੱਲ ਵਾ
ਹੈ ਤੇ ਏਦਾਂ ਹੀ ਆ,
ਉਹ ਕਹਿੰਦਾ ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ,
ਇਹ।
ਹਮ।
ਦੁੱਖ ਸੁਭਾਇਆ ਜੱਗ। ਉੱਚੇ ਚੜ ਕੇ ਵੇਖਿਆ ਤਾਂ ਘਰ ਘਰ ਇਹੋ
ਉੱਚੇ ਚੜ ਕੇ ਵੇਖਿਆ।
ਘਰ ਘਰ ਇਹੋ ਹੀ ਅੱਗ,
ਅੱਗ, ਇਹ ਘਰ ਘਰ ਇਹੋ ਆ। ਉਹ ਵੇ ਹੁਣ ਅੰਦਰ ਕੀ ਬਣ ਡਿਆ।
ਪਰ ਨਹੀਂ ਕਿਤੇ ਲੜਾਈ ਆ ਭੁੱਖ ਦੀ, ਸਾਡੇ ਘਰ ਲੜਾਈ ਆ ਭੈਣ ਫਿੱਟ ਦੀ,
ਹਾਂ
ਉਹੀ ਫਟੇਵੇਂ ਦੇ ਫਿੱਟ ਦੀ ਲੜਾਈ ਆ ਕਿ ਸਭ ਕੁਛ ਇਹ ਆਉਂਦਿਆਂ ਨੂੰ ਮਿਲ ਗਿਆ।
ਸਾਡੇ ਘਰ ਫਿੱਟ ਲੜਦੀ ਆ। ਹਾਂ, ਫਟੇਵਾ ਹੀ ਲੜਦਾ ਏ, ਮਿਲ ਗਿਆ ਵਾ।
ਆਹੋ
ਤੇ ਇਹ ਹੁਣ ਸਾਨੂੰ ਨਾ ਇਹਨਾਂ ਦਾ ਇਰਾਦਾ ਵਾ ਵੀ ਮਾਈ ਬੁੱਢਾ ਮਰ ਜਾਣ ਤੇ ਗਲੋਂ ਲੱਥ ਜਾਣ ਤੇ ਜਿਹੜਾ ਇਹਨਾਂ ਦਾ ਹਿੱਸਾ ਉਹ ਸਾਨੂੰ ਮਿਲ ਜੇ। ਤੇ ਚੱਲ ਅੱਛਾ।
ਆਹ ਮੇਰੇ ਮੂੰਹ।
ਵੀ ਨਿਕਲ ਗਿਆ ਵੀ ਇਹ ਸਭ ਕੁਝ ਉਹਨਾਂ ਨੂੰ ਮਿਲ ਗਿਆ ਵਾ, ਹੋਏ ਗੁੱਸਾ ਹੀ ਨਾ
ਨਹੀਂ ਨਹੀਂ
ਨਹੀਂ ਨਹੀਂ, ਗੁੱਸੇ ਵਾਲੀ
ਕਰਨ।
ਨਹੀਂ ਨਹੀਂ ਗੁੱਸਾ ਉਹਨਾਂ ਨੇ ਕੀ ਕਰਨਾ?
ਗੱਲ ਨਹੀਂ ਆ।
ਚੱਲ ਆਪਾਂ ਚੱਲੀਏ।
ਉਹਨਾਂ ਨੇ ਤੂੰ
ਉਹਨੇ ਸੁਣ ਲਿਆ ਤੇ ਫੇਰ।
ਨਹੀਂ ਤੇ ਉਹ ਬਹਿ ਜਾਓ, ਕੋਈ ਗੱਲ ਨੀ, ਚਾਹ ਬਣਾ ਕੇ ਲਿਆਉਂਦੀ ਆ।
ਮੈਂ ਚਾਹ ਲਿਆਉਣੀ ਬਣਾ ਕੇ।
ਨਹੀਂ ਨਹੀਂ ਨਹੀਂ।
ਉਹ ਚਾ ਉਹ ਸੁਣ ਤਾਂ ਲੈ, ਲਿਆਉਂਦੀ ਆ ਚਾਹ ਬਣਾ ਕੇ, ਪੀ ਕੇ ਫਿਰ ਜਾਇਓ।
ਤੇ ਉਹਨੇ ਸੁਣ ਨਾ।
ਨਹੀਂ ਉਹਨਾਂ ਸੁਣ ਲਿਆ, ਸਾਡੇ ਹੀ ਨਾ ਭੈਣਾ ਮੇਰੇ ਹੀ ਨਾ ਗਲ ਪੈ ਜਾਣ ਕਿਤੇ।
ਹੁਣ ਇਹ ਆ ਵੀ ਤੁਹਾਡੇ ਉਹ ਨਹੀਂ ਪੈਂਦੀਆਂ, ਤੂੰ ਇਹ ਵੀ ਸੋਚ ਹੁਣ ਤੁਸੀਂ ਆਏ ਆ ਕਿੰਨਾ ਕੁਝ ਬਣਾ ਕੇ ਤੇ ਉਹਨਾਂ ਨੂੰ ਦੇਤਾ, ਬਣਿਆ ਬਣਾਤਿਆਂ ਦੇ ਆਣ ਕੇ ਬਹਿ ਗਈਆਂ।
ਆਹੋ, ਸਭ ਕੁਛ ਹੀ ਤੇ
ਤੇ ਜੇ ਬਣਾਉਣਾ ਪੈਂਦਾ ਤੇ ਪਤਾ ਤੇ ਲੱਗਣਾ ਸੀ ਫੇਰ
ਫੇਰ ਹੀ ਪਤਾ
ਪਰ
ਵੀ ਅਸੀਂ ਬਣਾਏ ਆ।
ਲੱਗਦਾ।
ਸਾਡਾ ਵੀ ਜੀ ਕਰਦਾ ਭੈਣ ਜੀ, ਅਸੀਂ ਕੋ ਨਾ ਕੋ ਵੇਖੀਏ ਧੀਆਂ ਪੁੱਤਾਂ ਦਾ। ਅਸੀਂ ਹੁਣ ਕਿੱਦਾਂ ਆਖੀਏ ਵੀ ਸਾਨੂੰ ਮੌਤ ਆ ਜੇ। ਚੱਲ ਜੇ ਸਾਡੇ ਕੋਲ ਜਿਹੜੇ ਹੈਗੇ ਚਾਰ ਉਹ ਵੀ ਲੈਣੇ ਤੇ ਲੈ ਲੈਣ, ਪਰ ਲੜਨ ਤਾਂ ਨਾ ਸਾਡੇ ਨਾਲ,
ਮੌਤ ਤੇ ਆਇਆ ਹੀ ਆਉਣੀ ਆ, ਆਪਣੇ ਆਪ ਤੇ ਆਉਣੀ ਹੈ ਨੀ ਗੀ।
ਮੌਤ ਜਦੋਂ ਆਉਣੀ ਉਦੋਂ ਹੀ ਆਉਣੀ ਆ। ਹਾਂ
ਤੇ ਲੜਨ ਹੀ ਨਾ ਸਾਡੇ ਨਾਲ, ਸਾਨੂੰ ਦੁਖੀ ਨਾ ਕਰਨ। ਨਾ ਇਹਨਾਂ ਨੂੰ ਪਕਾਉਣ ਦੀ ਰੋਟੀ ਦਾ ਸਾਡੀ ਦਾ ਫਿਕਰ, ਨਾ ਸਾਡੀ ਚਾਹ ਦਾ ਇਹਨਾਂ ਨੂੰ ਫਿਕਰ, ਤੇ ਵੱਖੀ ਤੋਂ ਲੜੀ ਤੁਰੇ ਜਾਂਦੇ ਆ।
ਕੀ ਪਤਾ ਕੀ ਹੋ ਗਿਆ ਇਹਨਾਂ ਨੂੰ।
ਕੀ ਸਾਡੇ ਪੁੱਤਾਂ ਨੇ ਵਿਚਾਰੇ ਇੰਨੇ ਚੰਗੇ ਮੇਰੇ ਪੁੱਤ ਸੀਗੇ, ਇਹਨਾਂ ਨੇ ਮਗਰ ਲਾ ਲਾ ਕੇ ਉਹਨਾਂ ਦੀ ਮਿੱਟੀ ਪਲੀਤ ਕਰ ਦਿੱਤੀ ਨਾਲ ਹੀ।
ਚਲੋ ਕੀ ਕਰਨਾ ਵਾ ਫਿਰ, ਦਿਨ ਨੀ ਕੱਢਣੇ ਹੁਣ।
ਦਿਨ ਹੀ ਕੱਢਣ ਵਾਲੀ ਗੱਲ, ਏਦਾਂ ਦੇ ਦਿਨ ਵੀ ਕੀ ਕੱਢਣ ਹੁੰਦੇ ਆ।
ਹਾਂ
ਮਨਪ੍ਰੀਤ ਪੀਣੀ ਨੀ ਕੀ ਚਾਹ?
ਨਹੀਂ ਪੀਣੀ ਨਹੀਂ ਆ, ਮੈਂ ਤਾਂ ਇਹਨੂੰ ਦਮੀ ਲੱਗਣ ਦੀ ਆ, ਮੈਂ ਤਾਂ ਟੋਪੀਆਂ ਹੀ
ਅੱਛਾ ਕੱਪੜੇ ਲਾ ਇਹਦੇ ਆ ਗਾੜੀ ਹੁਣ ਇਹਨੂੰ
ਹਾਂ
ਦਾ ਕੇ ਤੇ ਲਾਉਣੀ ਆ।
ਪਤਲੇ ਜੇ ਪਾਵੀਂ ਗਾੜੀ। ਇਹ ਆ ਵੀ ਹੁਣ
ਇਹੋ ਹੀ ਤੇ ਗੱਲ ਹੀ ਨਾ, ਕੱਪੜੇ ਲੈਣ ਚੱਲੇ ਨਿਆਣੇ ਦੇ ਨਿੱਕੇ ਨਿੱਕੇ ਪਤਲੇ, ਤੇ ਗੱਡੀ ਮੰਗਦੀਆਂ ਸੀਗੀਆਂ, ਤੇ ਮੈਂ ਇਹੋ ਹੀ ਗੱਲ ਕਹਿ ਤੀ, ਮੈਂ ਕਿਹਾ ਭੈਣਾ ਮੈਨੂੰ ਨੀ ਪਤਾ, ਗੱਡੀਆਂ ਵਾਲਿਆਂ ਨੂੰ ਪਤਾ ਵਾ।
ਹਾਂ ਉਹ ਤੇ ਸਭ ਕੋ ਅਸੀਂ ਦੇ ਚੁੱਕੇ ਆ ਹੁਣ ਤੇ ਪੁੱਤ ਅਸੀਂ ਆਪਣੇ ਹੱਥ ਵੀ ਵਢਾ ਚੁੱਕੇ ਆ, ਹੁਣ ਤੇ ਸਾਡੇ ਪੱਲੇ ਹੀ ਕੱਖ ਨਹੀਂ। ਅਸੀਂ ਕੌਣ ਵਾ ਗੱਡੀਆਂ ਵਾਲੇ?
ਚਲੋ ਕੋਈ ਚਲੋ ਕੋਈ ਗੱਲ ਨੀ, ਸਾਡੇ ਕਰਕੇ ਨਾ ਆਪਣੇ ਘਰ ਲੜਾਈ ਪਾਇਓ।
ਅਸੀਂ ਹੀਰੋ ਤੋਂ ਜ਼ੀਰੋ ਬਣ ਗਏ ਆ, ਹੀਰੋ ਹੀ ਤੇ ਜ਼ੀਰੋ ਬਣ ਗਏ, ਜ਼ੀਰੋ ਹੋ ਗਏ ਹੁਣ।
ਹਾਂ ਹਾਂ ਉਹ
ਤੇ
ਚੱਲ ਕੋਈ ਗੱਲ ਨੀ, ਚੱਲ ਆ ਜਾ ਮੰਮੀ।
ਆਪਣੇ ਘਰ ਲੜਾਈ ਨਾ ਪਾਇਓ।
ਬਾਕੀ ਚੱਲ ਕੋਈ ਨੀ, ਆਉਂਦੀ ਆ ਨਾ ਗੱਡੀ ਤੇ
ਹਾਂ ਲੜਾਈ ਨਾ
ਹੂੰ ਠੀਕ ਆ।
ਕੋਈ ਨੀ ਲੈ ਜਿਓ ਤੁਸੀਂ। ਲੜਨਗੀਆਂ ਤੇ ਸਾਡੇ ਨਾਲ ਲੜ ਕੇ ਹਟ ਜਾਣਗੀਆਂ, ਕੁਛ ਨੀ ਹੋਣ ਲੱਗਾ। ਜੇ
ਕੋਈ ਨੀ, ਨਹੀਂ ਤਾਂ ਅਸੀਂ ਕਿਰਾਏ ਦੇ ਉੱਤੇ ਗੱਡੀ ਮੰਗਾ ਲੈਣੀ।
ਨਹੀਂ ਅਸੀਂ ਕਿਰਾਏ ਤੇ ਕਰ ਲੈਣੀ।
ਜੇ ਨਹੀਂ ਆਂਦੇ ਸਾਡੇ ਤੇ
ਜੇ ਨਹੀਂ ਤੇ ਮੋਟਰਸਾਈਕਲ ਲੈ ਜਾਓ। ਹਾਂ
ਉਹ ਤੇ ਆਦਾ ਹੈਗਾ ਵਾ ਤੇ
ਆਪਣੇ ਘਰ ਹੈਗਾ।
ਉਹ ਤੇ ਸੋਨੂ ਦਾ
ਫਿਰ
ਅੱਛਾ ਤੇ ਜੇ ਨਹੀਂ ਤੇ ਦੋ ਜਾਣੇ ਚੱਲ ਜਿਓ, ਮੈਂ ਵੀ ਚੱਲ ਜਾਂਦਾ
ਖਲੋਤਾ ਮੋਟਰਸਾਈਕਲ।
ਆ ਮੈਂ ਕਹਿਣ
ਚੱਲ
ਨਾਲ ਲੈ ਜਾਂਦਾ ਤੁਹਾਨੂੰ।
ਦੀ ਆ ਵੀ ਤੇ ਤੂੰ ਤੱਲੀ ਦਾ ਦੇ ਲਾਇਆ।
ਜੇ ਸੋਨੂੰ ਨਾਲ ਲੈ ਜਾਊਗਾ ਨਾਲ ਦੋ ਮੋਟਰਸਾਈਕਲ ਨਾਲ ਚੱਲ
ਚੱਲ ਕੋਈ ਨੀ,
ਹੂੰ
ਜਾਈਏ।
ਜਿੱਥੇ ਇੰਨਾ ਕੁਛ ਸੁਣਦੇ ਆ ਨਾ, ਹੋਰ ਦੋ ਚਾਰ ਸੁਣ ਲਾਂਗੇ ਤੁਹਾਡੇ ਬਦਲੇ ਆ, ਨਿੱਕੇ ਜਿਹੇ ਕਾਕੇ ਦੇ ਬਦਲੇ ਹੋਰ ਕੱਢ ਲੈਣ ਚਾਰ ਗਾਲਾਂ, ਸਾਨੂੰ ਸੌਖੀਆਂ ਹੋ ਜਾਣ। ਕੋਈ ਨੀ ਆਉਂਦੇ ਆ ਨਾ ਉਹ ਸੁੱਖ ਹੋਣੀ, ਤੁਸੀਂ ਲੈ ਜਿਓ ਗੱਡੀ,
ਪਰ ਲੜਾਈ ਨਾ ਪਾਈ ਤੂੰ ਦਵਿੰਦਰ ਆਪਣੇ ਘਰ।
ਉਹ ਵੇਖਾਂਗੇ ਬਾਅਦ ਚ,
ਹਾਂ
ਅਸੀਂ ਲੜਾਈ ਕਾਹਦੀ ਪਾਉਣੀ ਆ?
ਕੋਈ ਗੱਲ ਨੀ।
ਸਾਡਾ ਕਰਕੇ ਨਾ ਲੜਾਈ ਪਾਈ।
ਇੰਨੇ ਚਿਰਾਂ ਨੂੰ ਚਾਹ ਬਣ ਜਾਣੀ ਸੀ, ਘੁੱਟ ਬਹਿ ਜਾਂਦੀਆਂ।
ਨਹੀਂ ਨਹੀਂ ਅਸੀਂ ਲੜਾਈ ਅਸੀਂ
ਨਹੀਂ ਕੋਈ ਗੱਲ ਨੀ, ਰਹਿਣ ਦੇ।
ਦੱਸ ਵਿਚਾਰੇ ਗੱਡੀ ਲੈਣ ਆਏ ਸੀ ਉਹ, ਚਲੋ ਸਾਡੇ ਹੱਥ ਪੱਲੇ ਹੀ ਅਸੀਂ ਕੱਖ ਨਹੀਂ ਤੇ ਅਸੀਂ ਗੱਡੀ ਕਿਹਨਾਂ ਨੂੰ ਕਿੱਥੋਂ ਦੇ ਦੇਣੀ। ਵੇ ਕਿੰਨੀਆਂ ਧੀਆਂ ਚੰਗੀਆਂ ਹੀ ਉਹ, ਇਹਨਾਂ ਨਾਲ ਤਾਂ ਐਵੇਂ ਜਾਣ ਕੇ ਤੋੜ ਕੇ ਬਹਿ ਗਏ ਉਦੋਂ, ਨਿੱਕੀ ਨਿੱਕੀ ਗੱਲਾਂ ਤੋਂ ਐਵੇਂ ਚੋਂਦਗੀ ਲਾਈ ਰੱਖਣੀ ਇਹਨਾਂ ਨੂੰ ਵੀ। ਤੇ ਫਿਰ ਵੀ ਚੱਲ ਚੰਗੀਆਂ ਵਾ, ਫਿਰ ਵੀ ਆਉਂਦੀਆਂ ਮਿਲਣ ਜਦੋਂ ਆਉਂਦੀਆਂ।
ਤੁਹਾਡੇ ਕੱਪੜੇ ਕਿੱਥੇ ਧੋਣ ਵਾਲੇ ਤੇਰੇ?
ਮੈਂ ਤੇ ਉੱਥੇ ਰੱਖ ਆਇਆ ਬਾਥਰੂਮ 'ਚ ਤੇ ਉਹ ਮੈਂ ਸੱਚ ਤੈਨੂੰ ਦੱਸਣਾ ਹੀ ਮੈਨੂੰ ਚੇਤਾ ਭੁੱਲ ਗਿਆ ਈ।
ਕੀ?
ਮੰਨੇ ਦਾ ਫੋਨ ਆਉਣ ਡਿਆ ਸੀ, ਉਹ ਬਹਿ ਜਾ।
ਕੀ ਆਂਦੀ, ਠੀਕ ਠਾਕ ਹੈ?
ਉਹ ਠੀਕ ਠਾਕ ਤਾਂ ਹੈਗਾ ਹੀ ਆ, ਮੈਨੂੰ ਸਾਰੇ ਬੰਨੇ ਵਕਤ ਪਿਆ ਵਾ।
ਕਿਉਂ, ਕੀ ਗੱਲ ਹੋ ਗਈ?
ਕਿਉਂਕਿ ਉਦੋਂ ਜਦੋਂ ਵਿਆਹ ਕਰਾਉਣਾ ਸੀ ਉਦੋਂ ਮੈਨੂੰ ਕਹਿੰਦਾ ਤੂੰ ਸਹੁਰੇ ਜਾ, ਤੂੰ ਉੱਥੇ ਰਹਿ।
ਹੂੰ
ਹੁਣ ਮੈਨੂੰ ਫੋਨ ਕਰਨ ਡਿਆ ਤੂੰ ਇਹ ਪਿੰਡ ਚੱਲ ਜਾ।
ਆਹੋ।
ਉਹ ਕੀ ਕਰਨ ਨੂੰ ਪਿੰਡ ਚਲ ਜਾ?
ਅਸੀਂ ਮੰਮੀ ਨਾਲ ਦੇ ਲਾਗੇ ਰਿਹਾ ਕਰ।
ਤੇ ਦੱਸ ਇੱਥੇ ਵੀ ਤੇ ਤੁਸੀਂ ਰਹਿਣ ਡਏ ਹੋ, ਇੰਨਾ ਘਰ ਬਾਹਰ ਵਧੀਆ ਆ ਤੇ ਇੱਥੇ ਕਿੰਨੇ ਰਹਿਣਾ?
ਉਹ ਘਰ ਬਾਰ ਵਧੀਆ ਦੀ ਗੱਲ ਨੀ ਗੀ।
ਹੂੰ।
ਹੁਣ ਮੈਂ ਦੱਸ ਕੀ ਕਰਾਂ, ਮੈਂ ਤੇ ਵਿੱਚ ਫਸਿਆ। ਪਹਿਲਾਂ ਮੈਨੂੰ ਇੱਥੇ ਘੱਲਤਾ, ਹੁਣ ਇਹ ਉੱਥੇ ਜਾ ਉੱਥੇ ਜਾ, ਮੈਨੂੰ ਤੇ ਬਾਂਦਰ ਬਣਾਇਆ ਨਾ ਮਦਾਰੀ ਦਾ। ਮੈਂ ਤਾਂ ਨਾ ਵੀ ਮੈਨੂੰ ਆਰੇ ਤੇ ਲੈ ਜਾਓ ਤੇ ਇੰਨਾ ਕੁ ਵਢਾ ਕੇ ਤੇ ਇੱਥੇ ਰੱਖ ਲਓ, ਬੰਦਾ ਉੱਥੇ ਛੱਡ ਆਓ।
ਨਹੀਂ ਤੇ ਫਿਰ ਆ- ਮੈਂ ਤੇ ਨੀ ਛੱਡ ਕੇ ਜਾਣਾ ਮੰਮੀ ਨੂੰ।
ਤੇ ਮੰਮੀ ਆਂਦਾ ਨਾਲ ਲੈ ਜਾਓ ਉੱਥੇ।
ਤੇ ਤਾਂ ਮੰਮੀ ਨੇ ਕਿੱਥੇ ਉੱਥੇ ਜਾਣਾ ਵਾ? ਬਜ਼ੁਰਗ ਬੰਦਾ ਆਪਣਾ ਘਰ ਛੱਡ ਕੇ ਜਾਂਦਾ? ਕਦੀ ਵੀ ਨਹੀਂ ਜਾਂਦਾ।
ਉਹ ਜਾਂਦਾ ਤਾਂ ਨਹੀਂ ਆ, ਹੁਣ ਮੈਂ ਕੀ ਕਰਾਂ, ਮੈਂ ਤੇ ਵਿਚਾਲੇ ਫਸਿਆ।
ਹੁਣ ਦੱਸ ਕੀ ਕਰਨਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਸਮਝ ਨਹੀਂ ਆਉਂਦੀ। ਇਹ ਵੀ ਪਹਿਲਾਂ ਜੇ ਮੈਂ ਇਹਨੂੰ ਕਿਹਾ ਸੀ ਵੀ ਤੂੰ ਜਾ ਕੇ ਸਹੁਰੇ ਰਹਿ ਪਾ, ਤੇ ਉਦੋਂ ਵੀ ਨਹੀਂ ਮੰਨਦਾ।
ਆਹ ਤੇ ਚਾਹੇ ਉਦੋਂ ਹੀ ਨਾ ਤੁਸੀਂ ਆਉਂਦੇ।
ਇਹ ਜਦੋਂ ਫਸਾਉਂਦਾ ਮੈਨੂੰ ਹੀ ਫਸਾਉਂਦਾ ਬਸ, ਆਪ ਤੇ ਬਾਹਰ ਜਾ ਕੇ ਬਹਿ ਗਿਆ, ਚੰਗੀ ਕਮਾਈ ਕਰਨ ਡਿਆ ਵਾ।
ਚੱਲ ਏਦਾਂ ਕਰਦੇ ਆ, ਮੰਮੀ ਆਉਂਦੀ ਤੇ ਉਹਦੇ ਨਾਲ ਸਲਾਹ ਕਰ ਲਾਂਗੇ ਫਿਰ ਕੀ ਕਹਿੰਦੀ ਆ।
ਮੇਰਾ ਹਾਲ ਧੋਬੀਆਂ ਨੇ ਕੁੱਤੇ ਵਾਲਾ ਕੀਤਾ, ਨਾ ਮੈਂ ਘਰ ਦਾ ਨਾ ਘਾਟ ਦਾ। ਉਥੋਂ ਉੱਥੇ ਜਾ ਤੇ ਉੱਥੋਂ ਉੱਥੇ ਜਾ।
ਨਾ ਤੇ ਇਹ ਤਾਂ ਟੈਨਸ਼ਨ ਜੀ ਵਾਲੀ ਗੱਲ ਆ, ਨਾ ਉਧਰ ਜੋਗੇ ਤੇ ਨਾ ਉਧਰ ਜੋਗੇ।
ਟੈਨਸ਼ਨ ਵਾਲੀ ਹੈ। ਜਾ ਨਾ ਧੋ ਕੱਪੜੇ ਤੂੰ ਹੀ। ਜਾ। ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਕੀ ਕਰਾਂ।